ਵੀ ਇਹ ਜੀ ਐਵੇਂ ਕਮਲੀਆਂ ਮਾਰਦੇ ਆ ਨਾ, ਟੈਕਨੋਲੋਜੀ ਦਾ ਯੁੱਗ ਆ, ਟੈਕਨੋਲੋਜੀ ਵਰਤਣੀ ਚਾਹੀਦੀ ਆ। ਕੱਲ੍ਹ ਨੂੰ ਇਹਨਾਂ ਨੇ ਖੁਦ ਕਹਿਣਾ ਵੀ ਹਾਂ ਯਾਰ, ਇਹ ਗੱਲ ਗਲਤ ਹੋ ਗਈ, ਸਾਡੇ ਬੰਦੇ ਸਹੀ ਕਹਿੰਦੇ ਸੀ। ਅਕਸ਼ੇ ਕੁਮਾਰ ਸ਼ਾਇਦ ਕੋਈ ਫਿਲਮ ਬਣਾਉਣ ਲੱਗਾ ਹਰੀ ਸਿੰਘ ਨਲੂਆ ਜੀ ਦੇ ਉੱਤੇ, ਪਰ ਕੀ ਅਕਸ਼ੇ ਕੁਮਾਰ ਦਾ ਜੀਵਨ ਹਰੀ ਸਿੰਘ ਨਲੂਆ ਵਰਗਾ ਹੈਗਾ? ਉਹ ਕੱਲ੍ਹ ਨੂੰ ਪਰਸੋਂ ਅਗਲੀ ਫਿਲਮ ਬਣਾਊਗਾ ਤੇ ਸਿਗਰਟਾਂ ਬੀੜੀਆਂ ਪੀਂਦਾ ਹੋਊਗਾ, ਆਸ਼ਕੀਆਂ ਮਾਰਦਾ, ਸ਼ਰਾਬ ਪੀਂਦਾ ਵਿਖਾਇਆ ਜਾਊਗਾ। ਤਾਂ ਕੀ ਹਰੀ ਸਿੰਘ ਨਲੂਏ ਦਾ ਕਿਰਦਾਰ ਕਰਨ ਵਾਲਾ ਮਨੁੱਖ ਇੱਦਾਂ ਦਾ ਹੋਊਗਾ?
ਅਕਾਲੀ ਜੀ, ਇਹ ਵੀ ਚਰਚਾ ਹੈਗੀ ਕਿ ਅਕਾਲੀ ਜਦੋਂ ਵਿਰੋਧ ਕਰਦੇ ਨੇ, ਸ਼ਾਇਦ ਡੋਨੇਸ਼ਨ ਲਈ ਕਰਦੇ ਨੇ, ਜਾਂ ਫਿਰ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਆਪਣਾ ਪ੍ਰਭਾਵ ਕੋਈ ਨਾ ਕੋਈ ਵਿਖਾਉਣਾ ਚਾਹੁੰਦੇ ਨੇ।
ਅਸੀਂ ਤਾਂ ਰੌਲਾ ਪਾਉਣ ਵਾਲੇ ਆ, ਅਸੀਂ ਤਾਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਾਂਗੇ। ਸਾਡੇ ਕੋਲ ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਬੁਲਾਉਣਗੇ, ਅਸੀਂ ਬੋਲਾਂਗੇ। ਪਹਿਲੀ ਗੱਲ ਤਾਂ ਦਾੜ੍ਹੀਆਂ ਨਕਲੀ ਲਾਉਂਦੇ, ਨਕਲੀ ਦਾੜ੍ਹੀ ਲਾਉਂਦੇ, ਦਾੜ੍ਹੀ ਤੇ ਪਹਿਲੀ ਗੱਲ ਦਾੜਾ ਰੱਖਦਾ ਹੀ ਕੋਈ ਨਹੀਂ। ਇਨ ਕੇਸ ਰੱਖ ਵੀ ਲੈਂਦੇ ਨੇ ਤੇ ਬਾਅਦ ਚ ਅਗਲੀ ਫਿਲਮ ਵਾਸਤੇ ਕਟਾ ਦਿੰਦੇ ਨੇ, ਫਿਰ ਕਿਰਦਾਰ ਕਿੱਥੇ ਖੜ੍ਹ ਗਿਆ? ਪੱਗਾਂ ਦੇ ਸਿਰ ਫਸਾਈ ਫਿਰਦੇ ਨੇ ਸਾਡੇ ਲੋਕ। ਫਿਰ ਜਿਹੜੇ ਤਾਂ ਇੱਦਾਂ ਤਾਂ ਫਿਰ ਜਿਹੜੇ ਕਾਤਲ ਜਮਾਤ ਨਾਲ ਤੁਰੇ ਫਿਰਦੇ ਨੇ ਕਾਂਗਰਸ ਨਾਲ, ਉਹ ਵੀ ਆਪਣੇ ਨੂੰ ਸਿੱਖ ਕਹਿੰਦੇ। ਬੇਅੰਤ ਸਿੰਘ ਬੁੱਚੜ, ਬੇਅੰਤਾ ਬੁੱਚੜ ਜਿਹੜਾ, ਉਹ ਵੀ ਆਪਣੇ ਨੂੰ ਸਿੱਖ ਕਹਿੰਦਾ, KPS Gill ਵੀ ਸਿੱਖ ਕਹਿੰਦਾ ਸੀ ਆਪਣੇ ਆਪ ਨੂੰ। ਬਹੁਤ ਨੇ ਅਜੇ ਵੀ ਆ ਨੇਕੀ ਵਰਗੇ ਚੌਲ ਬਾਹਰ ਬੈਠੇ ਭੌਂਕਦੇ, ਪੱਗਾਂ ਬੰਨ੍ਹੀ ਫਿਰਦੇ ਸਿਰ ਤੇ, ਉਹ ਵੀ ਸਿੱਖ ਕਹਿੰਦੇ ਆਪਣੇ ਆਪ ਨੂੰ। ਵੀ ਕਦੀ ਇੱਦਾਂ ਦੀ ਪ੍ਰਮੋਸ਼ਨ ਜਾਂ ਇੱਦਾਂ ਦਾ ਕੁਝ ਕਰਨ ਦੇ ਨਾ ਕਿਸੇ ਰੁਪਈਆ ਵੀ ਲਿਆ ਹੋਵੇ ਤੇ ਸਾਡਾ ਜਿਹੜੀ ਉਹ ਧੌਣ ਹੋਊਗੀ ਤੇ ਕਿਸੇ ਸਿੱਖ ਦੀ ਤਲਵਾਰ ਹੋਊਗੀ। ਇੱਥੇ ਗੱਲ ਇਹ ਨਹੀਂ ਹੈਗੀ ਵੀ ਅਸੀਂ ਆਪਣੀ ਪ੍ਰਮੋਸ਼ਨ ਲਈ ਕਰਦੇ ਹਾਂ। ਬੜੀ ਕਿਰਪਾ ਮਹਾਰਾਜ ਦੀ, ਬਹੁਤ ਸੰਗਤ ਸਤਿਕਾਰ ਦਿੰਦੀ ਹੈ, ਜਾਣਦੀ ਹੈ, ਪ੍ਰੇਮ ਕਰਦੀ ਹੈ। ਗੱਲ ਹੁੰਦੀ ਤੁਹਾਡੀ ਮਰੀ ਤੇ ਜਾਗਦੀ ਜ਼ਮੀਰ ਦੀ। ਅੱਗੇ ਜਾ ਕੇ ਗੁਰੂ ਸਾਹਿਬਾਨਾਂ ਦੇ ਰੋਲ ਹੋਣਗੇ ਤੇ ਮਨੁੱਖਾਂ ਵੱਲੋਂ ਹੋਣਗੇ, ਤੇ ਮਨੁੱਖ ਕਰਨ ਵਾਲੇ ਕਿਉਂ ਹੋਣਗੇ? ਇਹੋ ਜਿਹੇ ਫਿਲਮੀ ਐਕਟਰ।
ਜਿਹੜੇ ਇਹ ਲੋਕ ਫਿਲਮਾਂ ਬਣਾਉਂਦੇ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਧਰਮ ਨੂੰ ਲੋਕਾਂ ਵਿੱਚ ਪ੍ਰਮੋਟ ਕਰਦੇ ਹਾਂ, ਲੋਕਾਂ ਨੂੰ ਪਤਾ ਲੱਗਦਾ, ਬਾਹਰਲੇ ਲੋਕਾਂ ਨੂੰ ਪਤਾ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਕੀ ਕੀ ਹੈ ਔਰ ਕਿਵੇਂ ਅੱਗੇ ਵੱਧਦਾ, ਉਹਦੇ ਵਿੱਚ ਕੀ ਸਿੱਖਿਆ ਮਿਲਦੀ ਹੈ। ਅਸੀਂ ਧਰਮ ਨੂੰ ਹੀ ਪ੍ਰਮੋਟ ਕਰਦੇ ਹਾਂ।
ਮੈਂ ਕਿਹਾ ਜੀ ਕਰੋ ਪ੍ਰਮੋਟ, ਜੰਮ ਜੰਮ ਕਰੋ, ਤੁਹਾਨੂੰ ਰੋਕਦਾ ਕੌਣ ਆ? ਅਸੀਂ ਤਾਂ ਇੱਕ ਵਾਰੀ ਨਹੀਂ ਕਿਹਾ ਵੀ ਤੁਸੀਂ ਨਾ ਪ੍ਰਮੋਟ ਕਰੋ, ਪਰ ਸਿਧਾਂਤਕ ਤੇ ਮਰਿਆਦਾ ਤੌਰ ਦੇ ਉੱਤੇ ਕਰੋ। ਸਿਧਾਂਤਾਂ ਦੇ ਪਹਿਲਾਂ ਖੁਦ ਖਰੇ ਉਤਰੋ ਤੇ ਫਿਰ ਤੁਸੀਂ ਅਗਲੇ ਨੂੰ ਗੱਲ ਕਰੋ। ਇਸੇ ਤਰੀਕੇ ਨਾਲ ਪਿਰਤਾਂ ਪੈਂਦੀਆਂ ਹੁੰਦੀਆਂ ਨੇ ਵੀਰ ਜੀ। ਅੱਜ ਗੁਰੂ ਨਾਨਕ ਪਾਤਸ਼ਾਹ ਦੀ ਫਿਲਮ ਬਣੀ ਸੀ, ਜੇਕਰ ਉਦੋਂ ਉਹਦਾ ਵਿਰੋਧ ਨਾ ਹੁੰਦਾ, ਤੁਸੀਂ ਲਿਖ ਕੇ ਲੈ ਲਓ, ਅਗਲੇ ਬੰਨੇ ਗੁਰੂ ਅਰਜਨ ਪਾਤਸ਼ਾਹ ਨੂੰ ਉੱਤੇ ਬਿਠਾਉਣਾ ਸੀ ਇਹਨਾਂ ਨੇ, ਬੰਦੇ ਨੂੰ ਬਿਠਾਉਣਾ ਸੀ ਇਹਨਾਂ ਨੇ, ਫਿਰ ਦਸਮ ਪਾਤਸ਼ਾਹ ਵੀ ਬਿਠਾਉਣਾ ਸੀ ਇਹਨਾਂ ਨੇ। ਇਸ ਕਰਕੇ ਗੱਲ ਨੂੰ ਸਮਝੀਏ, ਇਹ ਵਿਰੋਧ ਦਾ ਕਾਰਨ ਇਹ ਆ ਵੀ ਟੈਕਨੋਲੋਜੀ ਦਾ ਯੁੱਗ ਆ, ਵਰਤਣੀ ਚਾਹੀਦੀ ਆ, ਕੋਈ ਮਾੜੀ ਗੱਲ ਨਹੀਂ। ਪਰ ਜੇਕਰ ਇਹਨਾਂ ਨੇ ਯੋਧਿਆਂ ਤੇ ਸ਼ਹੀਦਾਂ ਤੇ ਫਿਲਮਾਂ ਬਣਾਉਣੀਆਂ ਨੇ ਤੇ ਕਿਰਦਾਰ ਵਾਲੇ ਮਨੁੱਖ ਹੋਣ, ਇਹ ਨਹੀਂ ਵੀ ਲੋੜ ਵਾਸਤੇ। ਪਹਿਲੀ ਗੱਲ ਤਾਂ ਦਾੜ੍ਹੀਆਂ ਨਕਲੀ ਲਾਉਂਦੇ, ਨਕਲੀ ਦਾੜ੍ਹੀ ਲਾਉਂਦੇ, ਦਾੜ੍ਹੀ ਤੇ ਪਹਿਲੀ ਗੱਲ ਦਾੜਾ ਰੱਖਦਾ ਹੀ ਕੋਈ ਨਹੀਂ। ਇਨ ਕੇਸ ਰੱਖ ਵੀ ਲੈਂਦੇ ਨੇ ਤੇ ਬਾਅਦ ਚ ਅਗਲੀ ਫਿਲਮ ਵਾਸਤੇ ਕਟਾ ਦਿੰਦੇ ਨੇ, ਫਿਰ ਕਿਰਦਾਰ ਕਿੱਥੇ ਖੜ੍ਹ ਗਿਆ? ਜਾਂ ਤਾਂ ਫਿਰ ਤੁਸੀਂ ਕਹੋ ਵੀ ਹਾਂ ਭਾਈ, ਅਸੀਂ ਕਿਰਦਾਰ ਨਿਭਾਉਣ ਲੱਗੇ ਹਾਂ, ਸਾਡੇ ਉੱਤੇ ਉਹ ਕਿਰਦਾਰ ਅਸਰ ਕਰਦਾ, ਅਸੀਂ ਉਸ ਕਿਰਦਾਰ ਨੂੰ ਅਪਣਾ ਲਿਆ ਤੇ ਅੱਜ ਤੋਂ ਬਾਅਦ ਅਸੀਂ ਕਿਰਦਾਰ ਚ ਰਵਾਂਗੇ, ਫਿਰ ਤਾਂ ਮਜ਼ਾ। ਪਰ ਜੇ ਤੁਸੀਂ ਅੱਜ ਇਹ ਕਰਕੇ ਕੱਲ੍ਹ ਨੂੰ ਆਸ਼ਕੀ ਮਾਰਦੇ ਫਿਲਮਾਂ ਦੂਜੀਆਂ 'ਚ ਵਿਖਾਈ ਜਾਓਗੇ, ਸ਼ਰਾਬਾਂ ਪੀਂਦੇ, ਸਿਗਰਟਾਂ ਪੀਂਦੇ ਦਿਖਾਓਗੇ, ਤੇ ਤੁਸੀਂ ਕਿੱਥੋਂ ਆਸ ਕਰਦੇ ਹੋ?
ਲਗਾਤਾਰ ਹੀ ਪੰਜਾਬੀ ਸਿਨੇਮਾ ਜੋ ਕਿ ਉਚਾਈਆਂ ਨੂੰ ਛੂੰਹਦਾ ਜਾ ਰਿਹਾ, ਹਮੇਸ਼ਾ ਹੀ ਪੰਜਾਬੀ ਦੇ ਵਿੱਚ ਫਿਲਮਾਂ ਬਣਦੀਆਂ ਨੇ, ਕੁਝ ਚੰਗੀਆਂ ਫਿਲਮਾਂ ਐਸੀਆਂ ਜਿਹੜੀਆਂ ਕਿ ਬਹੁਤ ਵੱਡੇ ਬਜਟ ਦੀਆਂ ਵੀ ਹੁੰਦੀਆਂ ਨੇ ਤੇ ਬਹੁਤ ਕੁਝ ਜਿਹੜੇ ਕਿ ਲੋਕਾਂ ਲਈ ਪ੍ਰੇਰਿਤ ਵੀ ਹੁੰਦੀਆਂ ਨੇ ਔਰ ਬਹੁਤ ਕੁਝ ਉੱਥੋਂ ਸਿੱਖਣ ਨੂੰ ਵੀ ਮਿਲਦਾ। ਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਖਿਆ ਜਾਵੇ ਤਾਂ ਕੁਝ ਧਾਰਮਿਕ ਫਿਲਮਾਂ ਬਣਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਜਿਹੜੇ ਕਿ ਕਿਰਦਾਰ ਏ ਉਹਨਾਂ ਨੂੰ ਲੈ ਕੇ ਕਾਫੀ ਜਿਹੜਾ ਕਿ ਪਿਛਲੇ ਸਮੇਂ ਵਿੱਚ ਦੇਖਿਆ ਜਾਵੇ ਤਾਂ ਵਾਦ ਵਿਵਾਦ ਉੱਠਦਾ ਨਜ਼ਰ ਆ ਰਿਹਾ। ਸੋ ਜੇ ਦੇਖਿਆ ਜਾਵੇ ਤਾਂ ਅੱਗੇ ਵੀ ਆਉਣ ਵਾਲੀਆਂ ਫਿਲਮਾਂ ਕੁਝ ਧਾਰਮਿਕ ਫਿਲਮਾਂ ਆ ਰਹੀਆਂ ਨੇ ਤੇ ਪਿੱਛੇ ਜਿਹੇ ਵੀ ਫਿਲਮਾਂ ਧਾਰਮਿਕ ਹੋ ਕੇ ਲੰਘੀਆਂ ਨੇ ਤੇ ਸਮੇਂ-ਸਮੇਂ ਤੇ ਵਿਵਾਦ ਜ਼ਰੂਰ ਹੁੰਦਾ, ਪਰ ਇਸ ਵਾਰ ਫਿਰ ਇੱਕ ਵਾਰ ਪਰਮਜੀਤ ਅਕਾਲੀ ਜੀ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀਆਂ ਕਿ ਧਾਰਮਿਕ ਫਿਲਮਾਂ ਬਣ ਰਹੀਆਂ ਨੇ, ਇਹਦੇ ਵਿੱਚ ਸੱਚੇ ਸੁੱਚੇ ਜਿਹੜੇ ਕਿਰਦਾਰ ਨੇ ਉਹ ਵਾਕਈ ਹੀ ਸੱਚੇ ਸੁੱਚੇ ਹੋਣੇ ਚਾਹੀਦੇ ਨੇ। ਕਿ ਸਾਡੇ ਕੋਲ ਸੱਚੇ ਸੁੱਚੇ ਉਹ ਕਿਰਦਾਰ ਨਹੀਂ ਕਿ ਸਾਨੂੰ ਉਹਨਾਂ ਲੋਕਾਂ ਨੂੰ ਕਿਰਦਾਰ ਬਣਾ ਕੇ ਪੇਸ਼ ਕਰਨਾ ਪੈਂਦਾ ਹੈ। ਅਕਾਲੀ, ਸਭ ਤੋਂ ਪਹਿਲਾਂ ਇਹ ਪੁੱਛਾਂਗੇ ਜੀ ਕਿ ਵਿਰੋਧ ਕਿਉਂ ਹੈ? ਤੁਹਾਡੇ ਵੱਲੋਂ ਹੀ ਵਿਰੋਧ ਹੁੰਦਾ ਹਮੇਸ਼ਾ, ਹੋਰ ਵੀ ਸਿੱਖ ਸੰਸਥਾਵਾਂ ਨੇ, ਜਥੇਬੰਦੀਆਂ ਨੇ ਔਰ ਸਭ ਤੋਂ ਵੱਡੀ ਸਿਰਮੌਰ ਸੰਸਥਾ SGPC ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਨਾਂ ਵੱਲੋਂ ਕਿਉਂ ਨਹੀਂ ਵਿਰੋਧ ਹੁੰਦਾ, ਤੁਹਾਡੇ ਵੱਲੋਂ ਵਿਰੋਧ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਮੈਂ ਆਪ ਜੀ ਨੂੰ ਸਪਸ਼ਟ ਕਰ ਦਿਆਂ ਵੀ ਇਕੱਲੇ ਪਰਮਜੀਤ ਸਿੰਘ ਅਕਾਲੀ ਦਾ ਵਿਰੋਧ ਨਹੀਂ ਹੈਗਾ। ਤੁਸੀਂ ਸੋਸ਼ਲ ਮੀਡੀਆ ਚੈੱਕ ਕਰੋ ਜਾ ਕੇ, ਅੱਜ ਲੁਧਿਆਣਾ ਵਿੱਚ ਵੀ ਸਿੰਘਾਂ ਦੇ ਵੱਲੋਂ ਜਿਹੜਾ ਵਾ ਉੱਥੇ ਸਿਨੇਮਾ ਘਰਾਂ ਜਾ ਕੇ ਤੇ ਫਿਲਮ ਦੇ ਪੋਸਟਰ ਜਿਹੜੇ ਆ, ਫਿਲਮ ਬਣੀ ਆ ਨਵੀਂ ਆ ਰਹੀ, ਉਹਦੇ ਪੋਸਟਰ ਉਤਾਰੇ ਗਏ ਨੇ। ਗੱਲ ਪਹਿਲਾਂ ਤਾਂ ਆਪਾਂ ਇਹ ਸਮਝੀਏ ਵੀ ਵਿਰੋਧ ਕਿਉਂ ਆ। ਬਾਣਾ ਨਾ ਜਿਹੜਾ ਬਾਣਾ ਵਾ, ਨੀਲਾ ਬਾਣਾ ਜਿਹੜਾ, ਖਾਸ ਕਰਕੇ ਇਸ ਬਾਣੇ ਦੀ ਇੱਕ ਅਹਿਮੀਅਤ ਆ। ਤੇ ਇਹ ਬਾਣਾ ਐਵੇਂ ਨਹੀਂ ਹੈਗਾ ਵੀ ਜੇ ਆਪਾਂ ਆਖੀਏ ਵੀ ਐਵੇਂ ਚੱਕਿਆ ਆਪਾਂ ਉੱਥੋਂ ਤੇ 1000 ਰੁਪਏ ਦਾ ਕੱਪੜਾ ਲੈ ਕੇ ਤੇ ਸਵਾ ਲਿਆ। ਜਿਹੜਾ ਬਾਣਾ ਗੁਰੂ ਦੀ ਰਹਿਮਤ ਆ, ਤੇ ਗੁਰੂ ਰਹਿਮਤ ਉਦੋਂ ਕਰਦਾ ਜਦੋਂ ਮਨੁੱਖ ਦਾ ਉਹ ਸਿਧਾਂਤ, ਉਸ ਮਰਿਆਦਾ ਪ੍ਰਤੀ ਅਟੁੱਟ ਵਿਸ਼ਵਾਸ ਹੋਵੇ, ਮਨੁੱਖ ਉਹਨਾਂ ਸਿਧਾਂਤਾਂ ਤੇ ਉਸ ਮਰਿਆਦਾ ਤੇ ਖੜਿਆ ਹੋਵੇ ਜੋ ਗੁਰੂ ਸਾਹਿਬ ਨੇ ਬਖਸ਼ਿਆ। ਸੋ ਉਸ ਬਾਣੇ ਦੀਆਂ ਕਦਰਾਂ ਕੀਮਤਾਂ ਨੂੰ ਇਸ ਤਰੀਕੇ ਨਾਲ ਰੋਲਣਾ, ਵਿਰੋਧ ਉਸ ਚੀਜ਼ ਦਾ। ਹੁਣ ਜਿਹੜੇ ਲੋਕ ਫਿਲਮਾਂ ਦਾ ਚ ਰੋਲ ਕਰਦੇ ਨੇ, ਪਹਿਲਾਂ ਤਾਂ ਆਪਾਂ ਇਹ ਸਮਝੀਏ ਵੀ ਅੱਜ ਅਕਸ਼ੇ ਕੁਮਾਰ ਸ਼ਾਇਦ ਕੋਈ ਫਿਲਮ ਬਣਾਉਣ ਲੱਗਾ ਹਰੀ ਸਿੰਘ ਨਲੂਆ ਜੀ ਦੇ ਉੱਤੇ ਪਰ ਕੀ ਅਕਸ਼ੇ ਕੁਮਾਰ ਦਾ ਜੀਵਨ ਹਰੀ ਸਿੰਘ ਨਲੂਆ ਵਰਗਾ ਹੈਗਾ?
ਜੀ,
ਉਹ ਕੱਲ੍ਹ ਨੂੰ ਪਰਸੋਂ ਅਗਲੀ ਫਿਲਮ ਬਣਾਊਗਾ ਤੇ ਸਿਗਰਟਾਂ ਬੀੜੀਆਂ ਪੀਂਦਾ ਹੋਊਗਾ, ਆਸ਼ਕੀਆਂ ਮਾਰਦਾ, ਸ਼ਰਾਬ ਪੀਂਦਾ ਵਿਖਾਇਆ ਜਾਊਗਾ। ਤਾਂ ਕੀ ਹਰੀ ਸਿੰਘ ਨਲੂਏ ਦਾ ਕਿਰਦਾਰ ਕਰਨ ਵਾਲਾ ਮਨੁੱਖ ਇੱਦਾਂ ਦਾ ਹੋਊਗਾ? ਕੀ ਸਾਡੇ ਕੋਲ ਸਿੱਖ ਚਿਹਰੇ ਹੈ ਨਹੀਂ? ਸਾਡੇ ਕੋਲ ਬੇਅੰਤ ਨੌਜਵਾਨ ਬੜੇ ਸੋਹਣੇ ਡੀਲ ਡੋਲ ਵਾਲੇ, ਇਹਨਾਂ ਹੀਰੋਆਂ ਤੋਂ ਬਹੁਤ ਜ਼ਿਆਦਾ ਸੋਹਣੇ, ਸੁਨੱਖੇ ਤੇ ਚੜ੍ਹਦੀ ਕਲਾ ਵਾਲੇ, ਬਾਣੀ ਬਾਣੇ ਵਾਲੇ ਸਿੰਘ ਹੈਗੇ ਨੇ। ਕਿਉਂ ਨਹੀਂ ਤੁਸੀਂ ਉਹਨਾਂ ਨੂੰ ਟ੍ਰੇਨ ਕਰਕੇ ਤੁਸੀਂ ਉਹਨਾਂ ਕੋਲ ਰੋਲ ਕਰਵਾਉਂਦੇ? ਕਿ ਉਹ ਕਰ ਨਹੀਂ ਸਕਦੇ? ਕੈਪੇਬਲ ਨੇ, ਬਿਲਕੁਲ ਕਰ ਸਕਦੇ ਨੇ। ਪਰ ਇਹ ਲੋਕ ਬਿਜ਼ਨਸਮੈਨ ਨੇ, ਇਹਨਾਂ ਨੂੰ ਚੰਦ ਛਿੱਲੜਾਂ ਦੀ ਖਾਤਰ, ਆਪਣਾ ਪੈਸਾ ਤੇ ਆਪਣਾ ਧੰਦਾ ਵੱਡਾ ਕਰਨ ਦੀ ਖਾਤਰ ਜਿਹੜਾ ਵਾ ਉਹ ਇਹਨਾਂ ਲੋਕਾਂ ਦੇ ਵੱਲੋਂ ਜਿਹੜੀਆਂ ਇਹ ਫਿਲਮਾਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਸੋ ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਆਪਾਂ ਨੂੰ ਸਮਝਣੀ ਪੈਣੀ ਆ। ਵਿਰੋਧ ਦਾ ਕਾਰਨ ਇਹ ਆ ਵੀ ਅੱਜ ਜੇਕਰ ਇਹ ਪਿਰਤ ਪੈਂਦੀ ਆ ਇਹ ਪਿਰਤ ਅੱਗੇ ਜਾ ਕੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰੂਗੀ। ਜੇ ਚੁੰਡੀ ਵੱਢ ਵੱਢ ਵੇਖ ਰਹੇ ਨੇ ਉਹ ਵੀ ਭਲਾ ਕੋਈ ਬੋਲਦਾ, ਕੋਈ ਕੁਸਕਦਾ। ਅੱਜ ਉਹ ਤੁਹਾਡੇ ਇਤਿਹਾਸ ਤੇ ਬਣਾ ਰਹੇ ਨੇ, ਯੋਧਿਆਂ ਤੇ ਬਣਾ ਰਹੇ, ਕੱਲ੍ਹ ਨੂੰ ਤੁਹਾਡੇ ਗੁਰੂਆਂ ਸਾਹਿਬਾਂ ਤੇ ਬਣਾਵਾਂਗੇ। ਕੋਸ਼ਿਸ਼ਾਂ ਕੀਤੀਆਂ ਵੀ ਗਈਆਂ ਨੇ, ਬੇਸ਼ੱਕ ਆਪਾਂ ਵਿਰੋਧ ਕਰ ਲਿਆ ਤੇ ਆਪਾਂ ਜਿੰਨਾ ਕੁ ਹੋ ਸਕਦੇ ਸਿੱਖ ਸੰਗਤ ਨੇ, ਪੰਥ ਨੇ ਰੋਕ ਲਿਆ, ਪਰ ਅੱਗੇ ਜਾ ਕੇ ਗੁਰੂ ਸਾਹਿਬਾਨਾਂ ਦੇ ਰੋਲ ਹੋਣਗੇ ਤੇ ਮਨੁੱਖਾਂ ਵੱਲੋਂ ਹੋਣਗੇ। ਤੇ ਮਨੁੱਖ ਕਰਨ ਵਾਲੇ ਕਿਉਂ ਹੋਣਗੇ? ਇਹੋ ਜਿਹੇ ਫਿਲਮੀ ਐਕਟਰ ਜਿਹੜੇ ਮੋਨੇ ਕੋਨੇ ਨੇ, ਜਿਨ੍ਹਾਂ ਦਾ ਖੁਦ ਦਾ ਕੋਈ ਜੀਵਨ। ਵੇਖੋ, ਮੈਂ ਨਹੀਂ ਕਹਿੰਦਾ ਵੀ ਗੁਰੂ ਸਾਹਿਬ ਦੇ ਪ੍ਰਤੀ ਪ੍ਰੇਮ ਨਹੀਂ ਹੈਗਾ ਇਹਨਾਂ ਦਾ, ਪ੍ਰੇਮ ਹੈਗਾ ਇਹਨਾਂ ਦਾ, ਮਹਾਰਾਜ ਪ੍ਰਤੀ ਸਤਿਕਾਰ ਵੀ ਹੈਗਾ ਉਹਨਾਂ ਦਾ। ਇਹ 'ਚ ਕੋਈ ਵੀ ਇਹ ਨਹੀਂ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ ਸਿੱਖੀ ਦੀ ਗੱਲ ਕਰਨ ਦਾ, ਸਾਰਾ ਕੁਝ ਆ। ਮੈਂ ਕਹਿੰਦਾ ਬਣਨ ਫਿਲਮਾਂ, ਹੁਣ ਟੈਕਨੋਲੋਜੀ ਦਾ ਯੁੱਗ ਆ, ਸਮਝ ਸਕਦੇ ਆ, ਟੈਕਨੋਲੋਜੀ ਦਾ ਪ੍ਰਯੋਗ ਕਰਨਾ ਚਾਹੀਦਾ ਆਪਾਂ ਨੂੰ, ਜਿਹ 'ਚ ਬੈਨੀਫਿਟ ਮਿਲੇ, ਜਿਹ 'ਚ ਕੋਈ ਆਊਟਪੁੱਟ ਚੰਗੀ ਮਿਲੇ, ਵਰਤ ਲੈਣਾ ਚਾਹੀਦਾ, ਪਰ ਸਿਧਾਂਤ ਤੇ ਮਰਿਆਦਾ ਨੂੰ ਫੋਲੋ ਕਰਕੇ। ਅੱਜ ਜੇਕਰ ਇਸ ਤਰੀਕੇ ਦੇ ਨਾਲ ਇਹ ਫਿਲਮੀ ਹੀਰੋਆਂ ਨੂੰ ਆਪਾਂ ਖੁੱਲ੍ਹ ਦੇ ਦਿੰਦੇ ਆ ਤੇ ਇਹ ਭਵਿੱਖ ਦੇ ਵਿੱਚ ਅੱਗੇ ਜਾ ਕੇ ਤੁਸੀਂ ਇਹ ਚੀਜ਼ ਨਾ, ਸਾਡੇ ਲੋਕਾਂ ਨੂੰ ਆਦਤ ਆ, ਇਹ ਮੁੜ ਕੇ ਸੱਪ ਜਦੋਂ ਲੰਘ ਜਾਂਦਾ ਨਾ, ਫਿਰ ਲਕੀਰ ਪਿੱਟਦੇ ਹੁੰਦੇ ਨੇ, ਫਿਰ ਡਾਂਗਾਂ ਮਾਰੀ ਜਾਣਗੇ ਲਕੀਰ ਦੇ ਉੱਤੇ, ਫਿਰ ਸੱਪ ਤਾਂ ਲੰਘ ਗਿਆ, ਫਿਰ ਡਾਂਗਾਂ ਨੂੰ ਥੱਲੇ ਜ਼ਮੀਨ ਤੇ ਡਾਂਗਾਂ ਮਾਰਨ ਦਾ ਫਾਇਦਾ ਕੋਈ ਨਹੀਂ। ਅੱਜ ਜਿਹੜੇ ਬੰਦੇ ਸਾਡਾ ਵਿਰੋਧ ਕਰਦੇ ਨੇ ਵੀ ਅਸੀਂ ਅਕਾਲੀ ਹੋਣੀ ਜਾਂ ਹੋਰ ਸਿੱਖ ਸੰਗਤਾਂ, ਜਿਹੜਾ ਪੰਥ ਦਾ ਵੱਡਾ ਹਿੱਸਾ ਇਸ ਵੇਲੇ ਵਿਰੋਧ ਕਰ ਰਿਹਾ ਵੀ ਇਹ ਜੀ ਐਵੇਂ ਕਮਲੀਆਂ ਮਾਰਦੇ ਆ ਨਾ, ਟੈਕਨੋਲੋਜੀ ਦਾ ਯੁੱਗ ਆ, ਟੈਕਨੋਲੋਜੀ ਵਰਤਣੀ ਚਾਹੀਦੀ ਆ, ਕੱਲ੍ਹ ਨੂੰ ਇਹਨਾਂ ਨੇ ਖੁਦ ਕਹਿਣਾ ਵੀ ਹਾਂ ਯਾਰ ਇਹ ਗੱਲ ਗਲਤ ਹੋ ਗਈ, ਸਾਡੇ ਬੰਦੇ ਸਹੀ ਕਹਿੰਦੇ ਸੀ।
ਪਰ ਜੇ ਦੇਖਿਆ ਜਾਵੇ ਤਾਂ ਪ੍ਰਮੋਸ਼ਨ ਲਈ ਸਿੱਖ ਲੋਕ ਹੀ ਇਹਨਾਂ ਫਿਲਮਾਂ ਦੀ ਪ੍ਰਮੋਸ਼ਨ ਕਰਦੇ ਨੇ। ਕਈ ਲੋਕ ਕਹਿੰਦੇ ਨੇ ਕਿ ਜਦੋਂ ਅਸੀਂ ਵਿਰੋਧ ਕਰਦੇ ਹਾਂ ਤਾਂ ਆਟੋਮੈਟਿਕ ਉਸ ਫਿਲਮ ਦੀ ਪ੍ਰਮੋਸ਼ਨ ਹੁੰਦੀ ਹੈ।
ਨਹੀਂ, ਵਿਰੋਧ ਕਰਕੇ ਪ੍ਰਮੋਸ਼ਨ ਹੋਣ ਦਾ ਮਕਸਦ ਨਹੀਂ। ਵੇਖੋ, ਆਪਾਂ ਨਹੀਂ ਬੋਲਦੇ, ਪ੍ਰਮੋਸ਼ਨ ਤਾਂ ਉਹਨਾਂ ਫਿਰ ਵੀ ਕਰਨਾ। ਉਹਨਾਂ ਨੇ ਜਿਨ੍ਹਾਂ ਨੇ ਕਰੋੜਾਂ ਰੁਪਇਆ ਲਾਇਆ, ਉਹਨਾਂ ਨੇ ਪ੍ਰਮੋਸ਼ਨ ਤੇ ਵੀ ਕਰੋੜਾਂ ਰੁਪਇਆ ਲਾਉਣਾ।
ਪਰ ਸਿੱਖ ਲੋਕ ਵੀ ਕਈ ਸਿੱਖ ਜਿਹੜੇ ਕਿ ਚੰਗੇ ਭਲੇ, ਜਿਨ੍ਹਾਂ ਨੂੰ ਪਤਾ ਹੀ, ਉਹ ਵੀ ਵਿਰੋਧ ਕਰਦੇ ਨੇ।
ਜ਼ਰੂਰੀ ਨਹੀਂ ਹੁੰਦਾ ਭਾਈ ਸਾਹਿਬ ਜੀ, ਜ਼ਰੂਰੀ ਨਹੀਂ ਹੁੰਦਾ ਵੀ ਹਰ ਦਸਤਾਰਧਾਰੀ ਜਿਹੜਾ ਸਿਰ ਦੇ ਦਸਤਾਰ ਬੰਨੀ ਫਿਰਦਾ ਉਹ ਸਿੱਖ ਹੀ ਹੋਵੇ। ਪੱਗਾਂ ਦੇ ਸਿਰ ਫਸਾਈ ਫਿਰਦੇ ਨੇ ਸਾਡੇ ਲੋਕ। ਫਿਰ ਜਿਹੜੇ ਇਦਾਂ ਤਾਂ ਫਿਰ ਜਿਹੜੇ ਕਾਤਲ ਜਮਾਤ ਨਾਲ ਤੁਰੇ ਫਿਰਦੇ ਨੇ ਕਾਂਗਰਸ ਨਾਲ, ਉਹ ਵੀ ਆਪਣੇ ਨੂੰ ਸਿੱਖ ਕਹਿੰਦੇ। ਬੇਅੰਤ ਸਿੰਘ ਬੁੱਚੜ, ਬੇਅੰਤਾ ਬੁੱਚੜ ਜਿਹੜਾ, ਉਹ ਵੀ ਆਪਣੇ ਨੂੰ ਸਿੱਖ ਕਹਿੰਦਾ। KPS Gill ਵੀ ਸਿੱਖ ਕਹਿੰਦਾ ਸੀ ਆਪਣੇ ਆਪ ਨੂੰ। ਬਹੁਤ ਨੇ ਅਜੇ ਵੀ ਆ ਨੇਕੀ ਵਰਗੇ ਚੌਲ ਬਾਹਰ ਬੈਠੇ ਭੌਂਕਦੇ, ਪੱਗਾਂ ਬੰਨੀ ਫਿਰਦੇ ਸਿਰ ਤੇ, ਉਹ ਵੀ ਸਿੱਖ ਕਹਿੰਦੇ ਆਪਣੇ ਆਪ ਨੂੰ। ਗੱਲ ਇਹ ਨਹੀਂ ਹੈ ਵੀ ਵਿਸ਼ਾ ਹੈ ਵੀ ਸਿੱਖ ਦਾ ਕਿਰਦਾਰ ਕੌਣ ਪੂਰਾ ਕਰ ਰਿਹਾ, ਸਿੱਖ ਦਾ ਜੀਵਨ ਕੀ ਹੈ, ਸਿੱਖ ਦਾ ਸਿਧਾਂਤ ਤੇ ਖੜਿਆ ਸਿੱਖ ਆਪਣੇ ਤੇ। ਹੁਣ ਜਿਹੜੇ ਆਮ ਕਿਰਤੀ ਸਿੱਖ ਨੇ ਜਾਂ ਆਮ ਪੰਥ ਨੂੰ ਸਮਰਪਿਤ ਸਿੱਖ ਨੇ, ਉਹਨਾਂ ਦੀ ਭਾਵਨਾ ਵੇਖੋ ਤੁਸੀਂ ਕੀ ਹੈ। ਤੁਸੀਂ ਕਰੋ ਉਹਨਾਂ ਨਾਲ ਗੱਲ ਜਾ ਕੇ, ਤੁਹਾਨੂੰ ਦੱਸ ਦੇਣਗੇ ਆਪਣੇ ਆਪ ਹੀ ਉਹਨਾਂ ਦਾ ਸਿਧਾਂਤ ਪ੍ਰਤੀ, ਮਰਿਆਦਾ ਪ੍ਰਤੀ, ਗੁਰੂ ਦੇ ਹੁਕਮ ਪ੍ਰਤੀ ਉਹਨਾਂ ਦੀ ਸੋਚ ਕੀ ਹੈ। ਸੋ ਇਸ ਕਰਕੇ ਸਾਨੂੰ ਇਹ ਸਮਝਣਾ ਪੈਣਾ, ਗੱਲ ਇੱਥੇ ਵਿਰੋਧ ਦੀ ਨਹੀਂ, ਗੱਲ ਸਿਧਾਂਤਾਂ ਦੀ ਆ। ਇਹ ਇਸੇ ਤਰੀਕੇ ਨਾਲ ਪਿਰਤਾਂ ਪੈਂਦੀਆਂ ਹੁੰਦੀਆਂ ਨੇ ਵੀਰ ਜੀ। ਅੱਜ ਗੁਰੂ ਨਾਨਕ ਪਾਤਸ਼ਾਹ ਦੀ ਫਿਲਮ ਬਣੀ ਸੀ, ਜੇਕਰ ਉਦੋਂ ਉਹਦਾ ਵਿਰੋਧ ਨਾ ਹੁੰਦਾ, ਤੁਸੀਂ ਲਿਖ ਕੇ ਲੈ ਲਓ, ਅਗਲੇ ਬੰਨੇ ਗੁਰੂ ਅਰਜਨ ਪਾਤਸ਼ਾਹ ਨੂੰ ਉੱਤੇ ਬਿਠਾਉਣਾ ਸੀ ਇਹਨਾਂ ਨੇ, ਬੰਦੇ ਨੂੰ ਬਿਠਾਉਣਾ ਸੀ ਇਹਨਾਂ ਨੇ, ਫਿਰ ਦਸਮ ਪਾਤਸ਼ਾਹ ਵੀ ਬਿਠਾਉਣਾ ਸੀ ਇਹਨਾਂ ਨੇ। ਇਸ ਕਰਕੇ ਗੱਲ ਨੂੰ ਸਮਝੀਏ, ਇਹ ਵਿਰੋਧ ਦਾ ਕਾਰਨ ਇਹ ਆ ਵੀ ਟੈਕਨੋਲੋਜੀ ਦਾ ਯੁੱਗ ਆ, ਵਰਤਣੀ ਚਾਹੀਦੀ ਆ, ਕੋਈ ਮਾੜੀ ਗੱਲ ਨਹੀਂ। ਪਰ ਜੇਕਰ ਇਹਨਾਂ ਨੇ ਯੋਧਿਆਂ ਤੇ ਸ਼ਹੀਦਾਂ ਤੇ ਫਿਲਮਾਂ ਬਣਾਉਣੀਆਂ ਨੇ ਤੇ ਕਿਰਦਾਰ ਵਾਲੇ ਮਨੁੱਖ ਹੋਣ, ਇਹ ਨਹੀਂ ਵੀ ਲੋੜ ਵਾਸਤੇ। ਪਹਿਲੀ ਗੱਲ ਤਾਂ ਦਾੜ੍ਹੀਆਂ ਨਕਲੀ ਲਾਉਂਦੇ, ਨਕਲੀ ਦਾੜ੍ਹੀ ਲਾਉਂਦੇ, ਦਾੜ੍ਹੀ ਤੇ ਪਹਿਲੀ ਗੱਲ ਦਾੜਾ ਰੱਖਦਾ ਹੀ ਕੋਈ ਨਹੀਂ। ਇਨ ਕੇਸ ਰੱਖ ਵੀ ਲੈਂਦੇ ਨੇ ਤੇ ਬਾਅਦ ਚ ਅਗਲੀ ਫਿਲਮ ਵਾਸਤੇ ਕਟਾ ਦਿੰਦੇ ਨੇ, ਫਿਰ ਕਿਰਦਾਰ ਕਿੱਥੇ ਖੜ ਗਿਆ? ਜਾਂ ਤਾਂ ਫਿਰ ਤੁਸੀਂ ਕਹੋ ਵੀ ਹਾਂ ਭਾਈ ਅਸੀਂ ਕਿਰਦਾਰ ਨਿਭਾਉਣ ਲੱਗੇ ਆ, ਸਾਡੇ ਉੱਤੇ ਉਹ ਕਿਰਦਾਰ ਅਸਰ ਕਰਦਾ, ਅਸੀਂ ਉਸ ਕਿਰਦਾਰ ਨੂੰ ਅਪਣਾ ਲਿਆ ਤੇ ਅੱਜ ਤੋਂ ਬਾਅਦ ਅਸੀਂ ਕਿਰਦਾਰ ਚ ਰਵਾਂਗੇ, ਫਿਰ ਤਾਂ ਮਜ਼ਾ। ਪਰ ਜੇ ਤੁਸੀਂ ਅੱਜ ਇਹ ਕਰਕੇ ਕੱਲ੍ਹ ਨੂੰ ਆਸ਼ਕੀ ਮਾਰਦੇ ਫਿਲਮਾਂ ਦੂਜੀਆਂ ਵਿਖਾਈ ਜਾਓਗੇ, ਸ਼ਰਾਬਾਂ ਪੀਂਦੇ ਸਿਗਰਟਾਂ ਪੀਂਦੇ ਦਿਖਾਓਗੇ, ਤੇ ਤੁਸੀਂ ਕਿੱਥੋਂ ਆਸ ਕਰਦੇ ਹੋ? ਪੰਜਾਬੀ ਸਿਨੇਮਾ ਜੇਕਰ ਸੱਚਮੁੱਚ ਸਿਰਦੇ ਆ, ਜੇ ਸੱਚਮੁੱਚ ਚਾਹੁੰਦਾ ਵੀ ਆਪਣੇ ਸ਼ਹੀਦਾਂ ਦੀ, ਆਪਣੇ ਪੰਥ ਦੀ, ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ, ਕਰਨੀ ਚਾਹੀਦੀ ਆ। ਪਰ ਪਹਿਲਾਂ ਆਪਾਂ ਆਪਣੇ ਕਿਰਦਾਰ ਵੇਖੀਏ ਵੀ ਜਿਹੜੇ ਬੰਦੇ ਉਸ ਚੀਜ਼ ਨੂੰ, ਰੋਲ ਨੂੰ ਨਿਭਾ ਰਹੇ ਨੇ, ਕੀ ਉਹ ਕਿਰਦਾਰ ਪ੍ਰਤੀ ਸੁਚੇਤ ਨੇ, ਕੀ ਉਹਨਾਂ ਦਾ ਕਿਰਦਾਰ ਹੈਗਾ ਉਸ ਤਰੀਕੇ ਨਾਲ?
ਕਮੀ ਕਿੱਥੇ ਹੈ? ਕਿਉਂ ਨਹੀਂ ਸੱਚੇ ਸੁੱਚੇ ਕਿਰਦਾਰਾਂ ਵਾਲੇ ਲੋਕ ਲਏ ਜਾਂਦੇ?
ਹਾਂ, ਤੇ ਕਮੀ ਇਹ ਹੈ ਵੀ ਸਭ ਤੋਂ ਵੱਡੀ ਕਮੀ ਹੈ ਵੀ ਸਾਡੀ ਜਿਹੜੀ ਸਰਮੌਰ ਸੰਸਥਾ ਹਜੇ ਤੱਕ ਇੰਨਾ ਚਿਰ ਹੋ ਗਿਆ ਰੌਲਾ ਪੈਂਦੇ ਨੂੰ, ਹਜੇ ਤੱਕ ਇੱਕ ਆਪਣਾ ਕੋਈ ਸੈਂਸਰ ਨਹੀਂ ਬਣਾ ਸਕੇ। ਕਿਉਂਕਿ ਕੰਮ ਤਾਂ ਸੰਸਥਾਵਾਂ ਸਾਡੇ ਕੋਲ ਕੰਮ ਥੋੜ੍ਹੀ ਹੈਗਾ, ਅਸੀਂ ਤਾਂ ਰੌਲਾ ਪਾਉਣ ਵਾਲੇ ਹਾਂ, ਅਸੀਂ ਤਾਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਾਂਗੇ। ਸਾਡੇ ਕੋਲ ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਾਡੇ ਕੋਲ ਬੁਲਾਉਣਗੇ, ਅਸੀਂ ਬੋਲਾਂਗੇ। ਗੱਲ ਇੱਥੇ ਇਹ ਹੈ ਵੀ ਜਿਹੜੀ ਸਾਡੀ ਸਰਮੌਰ ਸੰਸਥਾਵਾਂ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਆ, ਕਿਉਂ ਨਹੀਂ ਇੱਕ ਸੈਂਸਰ ਬੋਰਡ ਬਣਦਾ ਸਿੱਖਾਂ ਦਾ, ਜਿੱਥੇ ਫਿਲਮਾਂ ਬਣਨ ਤੋਂ ਪਹਿਲਾਂ, ਆਉਣ ਚੱਲਣ ਤੋਂ ਪਹਿਲਾਂ ਉੱਥੇ ਵਿਖਾਈਆਂ ਜਾਣ। ਮੈਂ ਕਹਿੰਦਾ ਫਿਲਮ ਦੀ ਸਟੋਰੀ ਪਹਿਲਾਂ ਸੁਣਾਈ ਜਾਵੇ, ਜੇ ਲੱਗੇ ਵੀ ਇਹ ਫਿਲਮ ਬਣਦੇ ਲਾਇਕ ਆ, ਸਟੋਰੀ ਪਾਸ ਹੋਵੇ, ਫਿਰ ਉਹ ਫਿਲਮ ਬਣੇ, ਫਿਰ ਕਿਰਦਾਰ ਵੇਖੇ ਜਾਣ, ਵੇਖਿਆ ਜਾਵੇ ਫਿਲਮ। ਹੁਣ ਜਿਵੇਂ ਮੰਨ ਲਓ ਤੁਸੀਂ ਅਕਾਲ ਦੀ ਗੱਲ ਕਰਦੇ ਹੋ, ਮੈਂ ਦੇਖਿਆ ਨਹੀਂ ਅਜੇ ਤੱਕ ਟ੍ਰੇਲਰ, ਸਿੰਘਾਂ ਨੇ ਦੇਖਿਆ, ਕਹਿੰਦੇ ਵੀ ਉਹ ਜਿਹੜਾ ਸਿੰਘ ਦਾ ਰੋਲ ਕਰ ਰਿਹਾ ਯੋਧੇ ਦਾ, ਜੋ ਵੀ ਨਾਂ ਰੱਖਿਆ ਉਹਦੇ 'ਚ ਅਕਾਲ ਨਾਂ ਰੱਖਿਆ ਸ਼ਾਇਦ, ਹੁਣ ਉਹਦਾ ਜਿਹੜਾ ਉਹ 'ਚ ਆਸ਼ਕੀ ਮਾਰਦੇ ਵਿਖਾਇਆ ਉਹਨੂੰ। ਹੁਣ ਦੱਸੋ ਤੁਸੀਂ, ਇੱਕ ਬੰਨੇ ਇੱਕ ਸਿੱਖ ਦਾ ਕਿਰਦਾਰ ਦਿਖਾ ਰਹੇ ਆ, ਚੜ੍ਹਦੀ ਕਲਾ ਵਾਲਾ ਸਿੰਘ ਦਾ ਕਿਰਦਾਰ, ਪਰ ਇੱਥੇ ਤਾਂ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣ ਦਾ ਕੰਸੈਪਟ ਹੈ ਨਾ, ਇੱਥੇ ਥੋੜ੍ਹੀ ਹੈਗਾ ਵੀ ਤੁਸੀਂ ਆਸ਼ਕੀ ਮਾਰਦੇ ਦਿਖਾਈ ਜਾਓਗੇ। ਫਿਰ ਸਿੱਖ ਦਾ ਕਿਰਦਾਰ ਤੇ ਬੜਾ ਉੱਚਾ ਸੁੱਚਾ ਸੀ, ਜੇ ਤੁਸੀਂ ਇਹ ਦਿਖਾ ਰਹੇ ਹੋ ਫਿਰ ਤੁਹਾਡੀ ਮਜਬੂਰੀ ਕੀ ਵੀ ਤੁਸੀਂ ਉਹਨਾਂ ਨੂੰ ਆਸ਼ਕੀ ਜੇ ਹੈ ਪਤਾ ਨਹੀਂ, ਮੈਂ ਤੁਹਾਨੂੰ ਕਹਾਂ ਵੀ ਇਹ ਨਹੀਂ, ਵੈਸੇ ਹੋਰ ਵੀ ਫਿਲਮਾਂ ਬੜੀਆਂ ਆਈਆਂ ਨੇ ਸਿੱਖਾਂ ਦੇ ਕਿਰਦਾਰਾਂ, ਜਿੱਥੇ ਉਸੇ ਸਿੱਖ ਦੇ ਕਿਰਦਾਰ ਨੂੰ ਬੜਾ ਚੜ੍ਹਦੀ ਕਲਾ ਵਿਖਾ ਕੇ ਬਾਅਦ 'ਚ ਉਹਨੂੰ ਆਸ਼ਕੀ ਮਾਰਦੇ ਵਿਖਾਇਆ ਗਿਆ। ਇਹ ਕਿਰਦਾਰ ਨਹੀਂ ਹੈਗਾ ਸਿੱਖ ਦਾ। ਸਾਡਾ ਕਹਿਣ ਦਾ ਕੰਸਰਨ ਸਾਡਾ ਇਹ ਆ ਵੀ ਅੱਜ ਜੇਕਰ ਇਹਦਾ ਵਿਰੋਧ ਨਹੀਂ ਕਰਦੇ, ਇਹਦਾ ਹੀ ਨਹੀਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ, ਇਹ ਪਿਰਤ ਪਊਗੀ ਤੇ ਬੜੀ ਮਾੜੀ ਤੇ ਗੰਦੀ ਪਿਰਤ ਪਊਗੀ ਇਹ।
ਕਥਾ ਸਮਾਗਮ ਹੁੰਦੇ ਨੇ, ਧਾਰਮਿਕ ਕੀਰਤਨ ਸਮਾਗਮ ਹੁੰਦੇ ਨੇ, ਉੱਥੇ ਓਨਾ ਇਕੱਠ ਨਹੀਂ ਹੁੰਦਾ ਜਿਹੜੀਆਂ ਇਹਨਾਂ ਫਿਲਮਾਂ ਦੇ ਇਕੱਠ ਹੁੰਦਾ।
ਸਾਡੀ ਮਨੋਬਿਰਤੀ ਜਿਹੜੀ ਹੈ ਨਾ, ਇਸ ਵੇਲੇ ਕਲਯੁੱਗ ਦਾ ਪ੍ਰਭਾਵ ਆ, ਸਾਡੇ ਬੱਚੇ ਜਿਹੜੇ ਨੇ ਉਹ ਨਿਘਾਰ ਉਹਨਾਂ ਦੇ ਵਿੱਚ ਆਉਣ ਦਾ ਵੱਡਾ ਕਾਰਨ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਸਾਡੀਆਂ ਆਪਣੀਆਂ ਬਹੁਤ ਘਾਟਾਂ ਨੇ।
ਪਰ ਇਹ ਲੋਕ ਤਾਂ ਕਹਿੰਦੇ ਨੇ ਕਿ ਧਰਮ ਦੀ ਧਾਰਮਿਕ ਫਿਲਮ ਬਣਾ ਰਹੇ ਹਾਂ, ਧਰਮ ਦੇ ਅਸੀਂ ਲੋਕਾਂ ਨੂੰ ਆਪਣਾ ਧਰਮ ਦੇ ਨਾਲ ਜੋੜ ਰਹੇ ਹਾਂ, ਨੌਜਵਾਨਾਂ ਨੂੰ ਚੰਗੇ ਰਾਹੇ ਜੋੜ ਰਹੇ ਹਾਂ।
ਮੈਂ ਨਾ ਇੱਕ ਚੀਜ਼ ਸਿੰਘਾ ਤੈਨੂੰ ਦੱਸਾਂ, ਗੁਰੂ ਸਾਹਿਬ ਜੀ ਵੱਲੋਂ ਪ੍ਰਗਟ ਹੋਇਆ ਇਹ ਪੰਥ ਆ, ਇੱਥੇ ਐਡਾ ਨਹੀਂ ਨਿਘਾਰ ਆ ਗਿਆ ਵੀ ਫਿਲਮਾਂ ਨੂੰ ਲੋੜ ਪਊਗੀ ਪ੍ਰਚਾਰ ਕਰਨ ਦੀ। ਇੱਥੇ ਪ੍ਰਚਾਰ ਹਰ ਰੋਜ਼ ਸਵੇਰੇ ਸ਼ਾਮੀ ਗੁਰੂ ਘਰ ਚ ਹੁੰਦਾ। ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਜਾਗਦੇ ਖੁਦ ਪ੍ਰਚਾਰ ਨੇ। ਜਿਹੜਾ ਸਿੱਖ ਬਾਣੀ ਪੜ੍ਹਦਾ ਉਹ ਪ੍ਰਚਾਰ ਹੀ ਆ, ਜਿਹੜਾ ਸਿੱਖ ਬਾਣੀ ਸੁਣਾਉਂਦਾ ਉਹ ਪ੍ਰਚਾਰ ਹੀ ਆ। ਇੱਥੇ ਐਡਾ ਨਹੀਂ ਨਾ ਇਹ ਖਤਮ ਆਪਣਾ, ਆਪਾਂ ਤਾਂ ਯਾਰ ਉਦੋਂ ਨਹੀਂ ਖਤਮ ਹੋਏ ਜਦੋਂ ਸਿਰਾਂ ਦੇ ਮੁੱਲ ਪੈ ਗਏ ਸੀ, ਬੰਦ ਬੰਦ ਕਟਵਾਏ ਗਏ ਸੀ।
ਹਰ ਗੁਰੂ ਘਰ ਦੇ ਵਿੱਚ ਸਪੀਕਰ 'ਚ ਬਾਣੀ ਪੜ੍ਹੀ ਜਾਂਦੀ, ਕਿ ਉਹ ਪ੍ਰਚਾਰ?
ਹਾਂ, ਗੱਲ ਤਾਂ ਸਵਾਲ ਤਾਂ ਇਹੀ ਹੈ ਨਾ, ਪਰ ਗੱਲ ਤਾਂ ਇਹ ਵੀ ਤੁਸੀਂ ਸ਼ਾਰਟ ਰਸਤਾ ਦੇਖਦੇ ਹੋ। ਅੱਜ ਦੇ ਅਜੋਕੇ ਸਮੇਂ ਜਿਹੜੀ ਸਾਡੀ ਨੌਜਵਾਨੀ ਹੈ ਨਾ, ਉਹ ਪ੍ਰਭਾਵਿਤ ਹੈ ਇਹਨਾਂ ਫਿਲਮੀ ਐਕਟਰਾਂ ਤੋਂ, ਫਿਲਮੀ ਗਾਣਿਆਂ ਤੋਂ, ਫਿਲਮੀ ਹੀਰੋਇਨਾਂ ਤੋਂ। ਉਦਾਂ ਦੇ ਕਿਰਦਾਰ, ਉਦਾਂ ਦੇ ਜੀਵਨ ਨਿਭਾਉਣ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਐਗਜ਼ਾਮਪਲ ਨੇ ਸਾਡੇ ਕੋਲ, ਤੁਹਾਡੇ ਨੈੱਟ ਦੇ ਉੱਤੇ ਅਦਾਲਤਾਂ 'ਚ ਕੇਸ ਗਏ ਨੇ, ਥਾਣਿਆਂ 'ਚ, ਕਚਹਿਰੀਆਂ 'ਚ ਬੱਚੇ ਪ੍ਰਭਾਵਿਤ ਹੋਏ ਨੇ ਇਹਨਾਂ ਗਾਉਣ ਵਾਲਿਆਂ ਕੋਲ, ਹਥਿਆਰਾਂ ਦੀ ਨਕਲ ਕਰਦੇ। ਅੱਜ ਯੂਪੀ ਜਾ ਕੇ ਪਿਸਤੌਲ ਲੈ ਆਂਦੇ। ਇੱਕ ਵੀਡੀਓ ਆਈ ਸੀ, ਵਾਇਰਲ ਹੋਈ ਸੀ, ਤੁਸੀਂ ਦੇਖਿਆ, ਨੌਜਵਾਨ ਪੁੱਛਿਆ ਕਿ ਗਾਣੇ ਸੁਣ ਕੇ ਪ੍ਰਭਾਵਿਤ ਹੋਏ। ਸੋ ਗੱਲ ਸਮਝੀਏ, ਸਾਡੇ ਬੱਚਿਆਂ ਦੀ ਮਾਨਸਿਕਤਾ ਜਿਹੜੀ ਹੈ ਇਸ ਵੇਲੇ ਬਹੁਤ ਨਾਜ਼ੁਕ ਦੌਰ ਦੇ ਉੱਤੇ ਆ, ਤੇ ਉਸ ਮਾਨਸਿਕਤਾ ਨੂੰ ਕਿਵੇਂ ਮੋਲਡ ਕਰਨਾ ਇਹ ਉਹ ਚੰਗੀ ਤਰ੍ਹਾਂ ਲੋਕ ਜਾਣਦੇ ਨੇ। ਬਿਜ਼ਨਸਮੈਨ ਨੇ ਹੁਣ ਜਿਹੜੇ ਉਹ ਲੋਕਾਂ ਨੂੰ ਨਾਲ ਇਹਨਾਂ ਨੇ ਇਨਵੋਲਵ ਕੀਤਾ ਬਾਲੀਵੁੱਡ ਦੇ, ਕਿ ਉਹ ਕਿਰਦਾਰ ਦੇ ਪ੍ਰਤੀ ਸਿੱਖ ਉਹ ਲੋਕ ਨੇ ਬਾਲੀਵੁੱਡ ਵਾਲੇ ਜਿਹੜੇ ਹੁਣ ਤੱਕ ਤੁਹਾਡੇ ਸਿੱਖਾਂ ਦੇ ਕਿਰਦਾਰ ਨੂੰ ਨਕਲੀ ਪੱਗਾਂ, ਜੌਨੀ ਲੀਵਰ ਵਰਗਿਆਂ ਨੇ ਤਮਾਸ਼ਬੀਨਾਂ ਨੂੰ ਪੱਗਾਂ ਬੰਨ੍ਹ ਕੇ ਤੇ ਸਿੱਖ ਦੇ ਕਿਰਦਾਰ ਨੂੰ ਹਾਸੋਹੀਣਾ ਵਿਖਾਇਆ ਗਿਆ। ਸਿੱਖ ਦਾ ਕਿਰਦਾਰ ਇਹਨਾਂ ਕਿਹੋ ਜਿਹਾ ਬਣਾਤਾ ਵੀ ਸਿੱਖ ਤਾਂ ਸਿਰਫ ਭੰਗੜਾ ਪਾਉਣ ਵਾਲੇ ਨੇ, ਠੀਕ ਹੈ, ਸ਼ਰਾਬਾਂ ਪੀਣ ਵਾਲੇ ਨੇ। ਕਿਉਂ? ਤੁਸੀਂ ਦੇਖੋ ਜਿੰਨੀਆਂ ਬਾਲੀਵੁੱਡ ਦੀਆਂ ਫਿਲਮਾਂ ਬਣੀਆਂ, ਉਹ 'ਚ ਕੀ ਦਿਖਾਇਆ ਜਾਂਦਾ ਵੀ ਸਿੱਖ ਦਾਰੂ ਪੀਣੀ, ਆਪ ਪੈਗ ਲਾਈਏ, ਇਹੋ ਚੀਜ਼ਾਂ ਦਿਖਾਈਆਂ ਗਈਆਂ। ਈਵਨ ਕਈ ਫਿਲਮਾਂ ਸਿੱਖਾਂ ਨੂੰ ਬੀੜੀ ਪੀਂਦਿਆਂ ਵਿਖਾਇਆ ਗਿਆ। ਇੱਕ ਫਿਲਮ ਅਮਿਤਾਭ ਬੱਚਨ ਦੇ ਮੁੰਡੇ ਦੀ ਆਈ ਸੀਗੀ ਮਨਮਰਜ਼ੀਆਂ, ਨਾਮ ਸਾਨੂੰ ਯਾਦ, ਅਸੀਂ ਵਿਰੋਧ ਕੀਤਾ ਸੀ ਉਹਦਾ ਤੋਂ ਵੀ ਬੰਦ ਕਰਵਾਈ ਸੀ ਪੰਜਾਬ 'ਚ। ਉਹ ਫਿਲਮ 'ਚ ਸਿੱਖ ਨੂੰ ਦਸਤਾਰ ਬੰਨ੍ਹੇ ਨੂੰ ਬੀੜੀ ਪੀਂਦਿਆਂ ਵਿਖਾਇਆ ਗਿਆ। ਹੁਣ ਜਦੋਂ ਵਰਲਡ ਵਾਈਡ ਉਹ ਬੀੜੀ ਪੀਂਦਾ ਸਿੱਖ ਦੇਖਿਆ ਜਾਊਗਾ ਕਿਰਦਾਰ, ਤੁਹਾਡੇ ਵਰਗੇ ਦਸਤਾਰਧਾਰੀ ਇੱਕ ਨੌਜਵਾਨ, ਤੇ ਜਦੋਂ ਉਹ ਤੁਹਾਨੂੰ ਕਲਪਨਾ ਕਰਨਗੇ ਨਾ, ਤੇ ਤੁਹਾਡੀ ਕਲਪਨਾ ਸੇਮ ਉਸੇ ਰੋਲ ਨਾਲ ਹੋਊਗੀ ਵੀ ਯਾਰ ਫਲਾਣੀ ਫਿਲਮ 'ਚ ਫਲਾਣਾ ਰੋਲ ਕਰਦਾ ਸੀ, ਸਰਦਾਰ ਬੀੜੀ ਪੀਂਦਾ ਸੀ। ਗੱਲ ਨੂੰ ਸਮਝੀਏ, ਸਾਡਾ ਵਿਰੋਧ, ਮੈਂ ਨਹੀਂ ਕਹਿੰਦਾ ਵੀ ਇਤਿਹਾਸ ਨੂੰ ਪੇਸ਼ ਨਾ ਕਰੋ। ਮੈਂ ਹੋ ਸਕਦਾ ਜਿਹੜਾ ਮੇਰਾ ਇਹ ਕਹਿਣਾ ਵੀ ਪੰਥ ਨੂੰ ਨਾ ਮਨਜ਼ੂਰ ਹੋਵੇ, ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਪਰ ਮੇਰੇ ਨਿੱਜੀ ਜੇ ਤੁਸੀਂ ਵਿਚਾਰ ਦੀ ਗੱਲ ਕਰੋ ਤਾਂ ਮੈਨੂੰ ਲੱਗਦਾ ਬਣਨੀਆਂ ਚਾਹੀਦੀਆਂ ਨੇ, ਪਰ ਇੱਕ ਸਿਧਾਂਤ, ਇੱਕ ਮਰਿਆਦਾ ਦੇ ਵਿੱਚ ਪੂਰੀ ਉਹ ਫਿਲਮ ਜਿਹੜੀ ਉਤਰਦੀ ਹੋਵੇ, ਸਾਡਾ ਇੱਕ ਸਿੱਖਾਂ ਦਾ ਸੈਂਸਰ ਬੋਰਡ ਹੋਵੇ, ਉਹ ਸੈਂਸਰ ਬੋਰਡ ਪਾਸ ਕਰੇ ਤੇ ਉਸ ਤੋਂ ਬਾਅਦ ਫਿਲਮ ਚੱਲੇ।
ਫਿਲਮਾਂ ਬਿਜ਼ਨਸ ਲਈ ਬਣਦੀਆਂ ਨੇ, ਚਾਹੇ ਉਹ ਧਾਰਮਿਕ ਹੋਣ ਚਾਹੇ ਸਮਾਜਿਕ ਹੋਣ। ਪਰ ਕੀ ਜੇ ਧਾਰਮਿਕ ਫਿਲਮਾਂ ਬਣਾਉਣੀਆਂ ਨੇ, ਕਿ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸੰਸਥਾਵਾਂ ਨਹੀਂ ਹੈਗੀ ਜਿਹੜੇ ਸਾਡੇ ਉਹਨਾਂ ਸਿੱਖ ਜਿਹੜੇ ਨੌਜਵਾਨ ਨੇ, ਲੜਕੇ ਲੜਕੀਆਂ, ਉਹਨਾਂ ਨੂੰ ਅੱਗੇ ਲੈ ਕੇ ਆਉਣ?
ਹਾਂ, ਇਹ ਵੀ ਤੁਹਾਡਾ ਸਵਾਲ ਬਹੁਤ ਵਧੀਆ। ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਵੀ ਬਿਲਕੁਲ ਸਾਡਾ ਇੱਕ ਟੀਮ ਹੋਵੇ। ਨਾ ਤਾਂ ਇੱਥੇ ਸੰਗਤ ਨੂੰ ਪੰਥ ਕੋਲ ਪੈਸੇ ਦੀ ਘਾਟ ਆ, ਨਾ ਵਿਜ਼ਨ ਦੀ ਘਾਟ ਆ, ਨਾ ਬੰਦਿਆਂ ਦੀ ਘਾਟ ਆ, ਸਭ ਕੁਝ ਚੜ੍ਹਦੀ ਕਲਾ ਵਾਲਾ ਹੈਗਾ। ਸੋ ਮੈਨੂੰ ਤਾਂ ਲੱਗਦਾ ਪਹਿਲੀ ਗੱਲ ਤਾਂ ਆਪਾਂ ਨੂੰ ਇਹੀ ਚਾਹੀਦੀ ਹੈ ਵੀ ਸਾਡਾ ਇੱਕ ਆਪਣੀ ਟੀਮ ਹੋਵੇ, ਜਿਹੜੀ ਸਾਡੀ ਸ਼੍ਰੋਮਣੀ ਸੰਸਥਾ ਕਮੇਟੀ ਆ, ਸ਼੍ਰੋਮਣੀ ਕਮੇਟੀ ਆ, ਜਾਂ ਇੱਕ ਢਾਂਚਾ ਉਹ ਸਾਡਾ ਬਣੇ। ਬਾਹਰਲੇ ਸਾਡੇ ਜਿੰਨੇ ਭੈਣ ਭਰਾ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਧਿਆਨ ਦਿਓ ਇਸ ਚੀਜ਼ ਵੱਲ ਵੀ ਤੁਹਾਡੀ ਇੱਕ ਆਪਣੀ ਟੀਮ ਪ੍ਰਪੇਅਰ ਹੋਵੇ ਜਿਹੜੀ ਇਤਿਹਾਸ ਦੇ ਉੱਤੇ ਫਿਲਮਾਂ ਬਣਾਵੇ, ਪਰ ਪੈਸਾ ਮੁੱਖ ਰੱਖ ਕੇ ਨਾ ਬਣਾਈ ਗਈ ਹੋਵੇ। ਜਿਵੇਂ ਆਪਾਂ ਬਾਕੀ ਕਾਰਜਾਂ ਵਾਸਤੇ ਸੰਗਤ ਦਾ ਸਹਿਯੋਗ ਲੈਂਦੇ, ਬੇਸ਼ੱਕ ਸੰਗਤ ਦਾ ਸਹਿਯੋਗ ਲੈ ਕੇ ਬਣਾਓ, ਮਾਇਆ ਦੀ ਘਾਟ ਤਾਂ ਪਹਿਲਾਂ ਬੇਨਤੀ ਕੀਤੀ ਵੀ ਇੱਥੇ ਤਾਂ ਇਹੋ ਜਿਹੇ ਸਿੱਖ ਬੈਠੇ ਨੇ ਵੀ ਜੋ ਕੰਮ ਕਰੋਗੇ ਉਹ ਪੰਥ ਵਾਸਤੇ ਕਰ ਦੇਣਗੇ। ਸੋ ਉੱਦਾਂ ਦਾ ਸਿਸਟਮ ਬਣਾ ਕੇ, ਢਾਂਚਾ ਬਣਾ ਕੇ ਤੇ ਉਹਨੂੰ ਉਸ ਤਰੀਕੇ ਨਾਲ ਜਿਹੜਾ ਬਣਾਇਆ ਜਾਵੇ, ਤਾਂ ਕਿ ਪਹਿਲੀ ਗੱਲ ਤਾਂ ਜਿਹੜੇ ਬਣਾਉਣ ਵਾਲੇ ਖੁਦ ਸਾਬਤ ਸੂਰਤ ਸਿੱਖ ਹੋਣ, ਸਿਧਾਂਤਕ ਪ੍ਰਤੀ ਜਾਣੂ ਹੋਣ, ਮਰਿਆਦਾ ਤੇ ਖਰੇ ਉਤਰਦੇ ਹੋਣ, ਤੇ ਦੂਜੇ ਬੰਨੇ ਉਹਨਾਂ ਨਾਲ ਰੋਲਾਂ ਨਿਭਾਉਣ ਵਾਲੇ ਵੀ ਜਿਹੜੇ ਨੇ ਉਹ ਪੂਰਨ ਗੁਰਸਿੱਖ ਹੋਣ।
ਬਿਲਕੁਲ। ਇੱਕ ਪਾਸੇ ਇਹ ਵੀ ਹੋ ਸਕਦਾ ਹੈ ਜਿਵੇਂ ਕਿ ਧਰਮ ਪ੍ਰਚਾਰ ਦੇ ਵਿੱਚ ਕਥਾ ਸਮਾਗਮ ਹੁੰਦੇ ਨੇ ਜਾਂ ਕੀਰਤਨ ਸਮਾਗਮ ਹੁੰਦੇ ਨੇ, ਬਜਟ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਕਿਤੇ ਕੀਰਤਨ ਸਮਾਗਮ ਹੁੰਦਾ ਤਾਂ ਉੱਥੇ ਪ੍ਰਬੰਧਕ ਕਮੇਟੀ ਵੱਲੋਂ ਕਿਤੇ ਨਾ ਕਿਤੋਂ ਫੰਡ ਇਕੱਠਾ ਕਰਕੇ ਉਹ ਸਮਾਗਮ ਕਰਵਾਇਆ ਜਾਂਦਾ। ਇੱਕ ਪਾਸੇ ਫਿਲਮਾਂ ਬਣਦੀਆਂ ਨੇ, ਥੋੜ੍ਹੇ ਪੈਸੇ ਵਿੱਚ ਚੰਗਾ ਬਜਟ ਕਮਾ ਜਾਂਦੀਆਂ ਨੇ। ਜੇਕਰ ਇਸ ਤਰ੍ਹਾਂ ਹੀ ਜੇ ਸਿੱਖ ਨੌਜਵਾਨ ਬੱਚੇ ਬੱਚੀ ਨੂੰ ਮੌਕਾ ਮਿਲਣ ਤਾਂ ਉਹ ਨਾਲ ਨਾਲ ਧਰਮ ਦੇ ਨਾਲ ਨਾਲ ਆਪਣਾ ਗੁਜ਼ਾਰਾ ਵੀ ਕਰ ਸਕਦੇ ਨੇ।
ਮੈਂ ਤੁਹਾਨੂੰ ਉਹੀ ਕਹਿੰਦਾ ਵੀ ਇੱਕ ਤਾਂ ਚਲੋ ਕਿਰਦਾਰ, ਇੱਕ ਤਾਂ ਜਿਹੜਾ ਜੀਵਨ ਨਿਰਵਾਹ ਵਾਸਤੇ ਹੈ ਨਾ ਕਿਰਤ ਮਿਲ ਜੂਗੀ, ਦੂਸਰਾ ਸਾਨੂੰ ਪਤਾ ਹੋਊਗਾ ਵੀ ਜਿਹੜਾ ਬੰਦੇ ਮਨੁੱਖ ਰੋਲ ਨਿਭਾ ਰਹੇ ਨੇ ਉਹ ਕੱਲ੍ਹ ਨੂੰ ਸ਼ਰਾਬਾਂ ਨਹੀਂ ਪੀਣਗੇ, ਉਹ ਬੀੜੀਆਂ ਸਿਗਰਟਾਂ ਤੰਬਾਕੂ ਨਹੀਂ ਪੀਣਗੇ, ਉਹ ਆਸ਼ਕੀਆਂ ਨਹੀਂ ਮਾਰਨਗੇ, ਉਹਨਾਂ ਦੇ ਜੀਵਨ ਹੋਣਗੇ ਪ੍ਰਪੇਅਰ ਜੀਵਨ ਵਾਲੇ, ਪ੍ਰੋਪਰ ਜਿਹੜੇ ਗੁਰੂ ਸਿਧਾਂਤਾਂ ਦੇ ਖੜਨ ਵਾਲੇ ਉਹ ਹੋਣਗੇ। ਸੋ ਬਿਲਕੁਲ ਚਾਹੀਦਾ ਵਾ, ਨਾਲੇ ਰੁਜ਼ਗਾਰ ਮਿਲੂਗਾ, ਨਾਲੇ ਸਾਡਾ Sikhi ਦਾ ਪ੍ਰਚਾਰ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨੀ ਜੇ ਮੰਗ ਰਹੀ ਹੈ ਟੈਕਨੀਕਲ ਮਾਡਰਨ ਚੀਜ਼ਾਂ ਨਾਲ, ਪਰ ਉਹ ਮਾਡਰਨ ਚੀਜ਼ ਨੂੰ ਪੇਸ਼ ਕਰਨ ਦੇ ਵਿੱਚ ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਵੀ ਸਭ ਤੋਂ ਵੱਡੀ ਚੀਜ਼ ਸਿਧਾਂਤ, ਮਰਿਆਦਾ, ਉਹਦਾ ਪਾਲਣ ਕਰਨਾ ਬਹੁਤ ਜ਼ਰੂਰੀ ਆ।
ਬਿਲਕੁਲ। ਅਕਾਲੀ ਜੀ, ਇਹ ਵੀ ਚਰਚਾ ਹੈਗੀ ਕਿ ਅਕਾਲੀ ਜਦੋਂ ਵਿਰੋਧ ਕਰਦੇ ਨੇ ਸ਼ਾਇਦ ਡੋਨੇਸ਼ਨ ਲਈ ਕਰਦੇ ਨੇ, ਜਾਂ ਫਿਰ ਇਸ ਤਰ੍ਹਾਂ ਵੀ ਹੋ ਸਕਦਾ ਕਿ ਆਪਣਾ ਪ੍ਰਭਾਵ ਕੋਈ ਨਾ ਕੋਈ ਵਿਖਾਉਣਾ ਚਾਹੁੰਦੇ ਨੇ।
ਵੇਖੋ ਜੀ, ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਜਿਹੜੀ ਗੱਲ ਤਾਂ ਤੁਸੀਂ ਕਰਦੇ ਹੋ ਕਿ ਮਾਇਆ ਦੀ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਕੋਈ ਬੰਦਾ ਬਾਂਹ ਖੜੀ ਕਰਕੇ ਗੱਲ ਕਹਿ ਦੇ ਵੀ ਅੱਜ ਤੱਕ ਅਕਾਲੀ ਨੇ ਨਿੱਜ ਵਾਸਤੇ, ਆਪਣੇ ਨਿੱਜ ਵਾਸਤੇ, ਹਾਂ ਕਿਸੇ ਭੈਣ ਭਰਾ ਸਿੱਖ ਦੀ ਮਦਦ ਵਾਸਤੇ ਤਾਂ 100 ਵਾਰੀ ਹੱਥ ਫੈਲਾਇਆ, ਉਹ ਤਾਂ ਮੰਗਦੇ ਅਸੀਂ ਆਪਣੇ ਕੋਲੋਂ, ਸਾਨੂੰ ਕੋਈ ਕਹਿਣ ਸ਼ਰਮ ਨਹੀਂ। ਪਰ ਜੇ ਕੋਈ ਸਾਬਤ ਵੀ ਕਰਦੇ ਗੱਲ ਸਬੂਤਾਂ ਸਮੇਤ ਵੀ ਕਦੀ ਇੱਦਾਂ ਦੀ ਪ੍ਰਮੋਸ਼ਨ ਜਾਂ ਇੱਦਾਂ ਦਾ ਕੁਛ ਕਰਨ ਦੇ ਨਾ ਕਿਸੇ ਰੁਪਈਆ ਵੀ ਲਿਆ ਹੋਵੇ, ਤੇ ਸਾਡਾ ਜਿਹੜੀ ਉਹ ਧੌਣ ਹੋਊਗੀ ਤੇ ਕਿਸੇ ਸਿੱਖ ਦੀ ਤਲਵਾਰ ਹੋਊਗੀ। ਇੱਥੇ ਗੱਲ ਇਹ ਨਹੀਂ ਹੈਗੀ ਵੀ ਅਸੀਂ ਆਪਣੀ ਪ੍ਰਮੋਸ਼ਨ ਲਈ ਕਰਦੇ ਹਾਂ। ਬੜੀ ਕਿਰਪਾ ਮਹਾਰਾਜ ਦੀ, ਬਹੁਤ ਸੰਗਤ ਸਤਿਕਾਰ ਦਿੰਦੀ ਹੈ, ਜਾਣਦੀ ਹੈ, ਪ੍ਰੇਮ ਕਰਦੀ ਹੈ। ਗੱਲ ਹੁੰਦੀ ਤੁਹਾਡੀ ਮਰੀ ਤੇ ਜਾਗਦੀ ਜ਼ਮੀਰ ਦੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਦਾ ਬਚਨ ਸੀ ਨਾ ਵੀ ਸਰੀਰ ਦਾ ਮਰ ਜਾਣਾ ਮੌਤ ਨਹੀਂ, ਜ਼ਮੀਰ ਦਾ ਮਰ ਜਾਣਾ ਮੌਤ ਆ। ਤੇ ਜ਼ਮੀਰ ਮਾਰ ਕੇ ਜੇ ਹੁਣ ਜਿਵੇਂ ਅੱਗੇ ਵਾਲੀ ਪਰੇਡ ਦੀ ਗੱਲ ਆਈ, ਮੈਨੂੰ ਸਿੰਘਾਂ ਨੇ ਭੇਜੀ ਵੀਡੀਓ, ਹੁਣ ਮੈਂ ਵੀ ਉਹਨੂੰ ਵੀਡੀਓ ਨੂੰ ਵੇਖ ਕੇ ਤੇ ਐਂ ਕਰ ਦਿੰਦਾ, ਸਕਰੋਲ ਕਰਕੇ ਗਾਂਹ ਅਗਲੀ ਵੀਡੀਓ ਵੇਖਣ ਲੱਗ ਪੈਂਦਾ, ਤੇ ਫਿਰ ਮੇਰੇ ਤੇ ਫਿਰ ਆਮ ਉਹਨਾਂ ਲੋਕਾਂ 'ਚ ਕੀ ਫਰਕ ਰਹਿ ਗਿਆ ਸੀ। ਮੈਨੂੰ ਲੱਗਿਆ ਉਹ ਗਲਤ ਆ ਤੇ ਮੈਂ ਉਹਦਾ ਵਿਰੋਧ ਕੀਤਾ। ਚਲੋ ਮਹਾਰਾਜ ਨੇ ਮੇਰੇ ਕੋਲ ਕਰਾਇਆ, ਸਾਰੇ ਮੇਰੇ ਭੈਣ ਭਰਾਵਾਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਡਟ ਕੇ ਦਿੱਤਾ ਪਹਿਰਾ, ਦਬਕਾ ਮਾਰਿਆ ਠੋਕ ਕੇ, ਤੇ ਪਤਾ ਲੱਗ ਗਿਆ ਅਗਲਿਆਂ ਨੂੰ ਭਾਈ ਜਾਂਗ ਦੀ ਨਾਲ ਖਲੋਤੇ ਨੇ, ਅਜੇ ਮਰੇ ਨਹੀਂ। ਨਹੀਂ ਤਾਂ ਸਿੱਖਾਂ ਦਾ ਨਾਮਰਦ ਦਿਖਾਉਣ ਲੱਗੇ ਸੀ ਨਾ ਅਗਲੇ। ਤੁਹਾਡੇ ਗੜ੍ਹ ਦੇ ਵਿੱਚ ਮਾਝੇ ਦੀ ਉਸ ਧਰਤੀ ਦੇ ਉੱਤੇ ਲਿਆ ਕੇ ਜਿਹਦਾ ਇਤਿਹਾਸ ਸੂਰਬੀਰਾਂ ਵਾਲਾ, ਤੇ ਉੱਥੇ ਜਦੋਂ ਗੇ ਪਰੇਡ ਹੋਣੀ ਸੀ ਤਾਂ ਕੀ ਸਾਬਤ ਹੋਣਾ ਸੀ ਵੀ ਇਹ ਨੌਜਵਾਨ ਜਿਹੜੇ ਪੰਜਾਬ ਦੇ ਨਾਮਰਦ ਨੇ, ਇਹੀ ਦਿਖਾਇਆ ਜਾਣਾ ਸੀ ਨਾ। ਪਰ ਚਲੋ ਗੱਲ ਫਿਰ ਉੱਥੇ ਆ ਗਈ ਵੀ ਅਸੀਂ ਜੇ ਨੇਮ ਫੇਮ ਵਾਸਤੇ ਕਰਨਾ ਹੁੰਦਾ ਵੀਰੇ, ਹੋਰ ਬੜੇ ਤਰੀਕੇ ਹੈਗੇ ਨੇ, ਸੋਸ਼ਲ ਮੀਡੀਆ ਹੈਗਾ, ਅਸੀਂ ਵੀ ਇੱਥੇ ਲੋਕਾਂ ਵਾਂਗੂ ਬਲੌਗ ਪਾ ਕੇ ਤੇ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਹਨਾ, ਤੇ ਉਹ ਫੇਮ ਲੈ ਸਕਦੇ ਸੀ, ਪੈਸਾ ਕਮਾ ਸਕਦੇ ਸੀ। ਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੱਕ ਪੈਸਾ ਕਮਾਇਆ, ਠੀਕ ਆ, ਨਾ ਅੱਜ ਕੱਲ੍ਹ ਕੋਈ ਚੈਨਲ ਬਣਾਏ ਮੋਨਟਾਈਜ਼ ਵਾਲੇ। ਪਹਿਲੀ ਗੱਲ ਸਾਡੇ ਸਰਕਾਰਾਂ ਚੱਲਣ ਦਿੰਦੀਆਂ ਨਹੀਂ, ਸਾਡੇ ਤਾਂ ਵੈਸੇ ਨਹੀਂ ਅਕਾਊਂਟ ਚੱਲਣ ਦਿੰਦੇ, ਪਰ ਨਾ ਕਦੀ ਇੱਦਾਂ ਦੀ ਲਾਲਸਾ ਕੀਤੀ। ਚਾਹੁੰਦੇ ਸਾਡੀਆਂ ਵੀਡੀਓ ਤੁਹਾਡੇ ਚੈਨਲਾਂ ਤੇ, ਪੇਜਾਂ ਤੇ ਮਿਲੀਅਨਸ ਵਿਊ ਜਾਂਦੇ ਨੇ। ਜੇ ਸਾਡੀ ਇੱਦਾਂ ਦੀ ਮਨੋਦਸ਼ਾ ਹੁੰਦੀ ਅਸੀਂ ਪੈਸਾ ਕਮਾਉਣਾ ਸੋਸ਼ਲ ਮੀਡੀਆ ਤੋਂ, ਫਿਰ ਬੜੇ ਚਿਰ ਦਾ ਕਰ ਲੈਂਦੇ ਵੀਰ ਜੀ। ਸਾਡੀ ਇੱਦਾਂ ਦੀ ਕੋਈ ਮਾਨਸਿਕਤਾ ਨਹੀਂ। ਗੱਲ ਇੱਥੇ ਵਿਰੋਧ ਦੀ ਆ, ਵਿਰੋਧ ਉਹ ਜਿਹੜਾ ਸਿਧਾਂਤਕ ਪੱਖੋਂ ਹੀਣਾ, ਉਹਦਾ ਵਿਰੋਧ ਆ।
ਪਰ ਜਿਹੜੇ ਇਹ ਲੋਕ ਫਿਲਮਾਂ ਬਣਾਉਂਦੇ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਧਰਮ ਨੂੰ ਲੋਕਾਂ ਵਿੱਚ ਪ੍ਰਮੋਟ ਕਰਦੇ ਹਾਂ, ਲੋਕਾਂ ਨੂੰ ਪਤਾ ਲੱਗਦਾ, ਬਾਹਰਲੇ ਲੋਕਾਂ ਨੂੰ ਪਤਾ ਲੱਗਦਾ ਕਿ ਸਿੱਖ ਧਰਮ ਦੇ ਵਿੱਚ ਕੀ ਕੀ ਹੈ ਔਰ ਕਿਵੇਂ ਅੱਗੇ ਵੱਧਦਾ, ਉਹਦੇ ਵਿੱਚ ਕੀ ਸਿੱਖਿਆ ਮਿਲਦੀ ਹੈ, ਅਸੀਂ ਧਰਮ ਨੂੰ ਹੀ ਪ੍ਰਮੋਟ ਕਰਦੇ ਹਾਂ।
ਮੈਂ ਕਿਹਾ ਜੀ ਕਰੋ ਪ੍ਰਮੋਟ, ਜੰਮ ਜੰਮ ਕਰੋ, ਤੁਹਾਨੂੰ ਰੋਕਦਾ ਕੌਣ ਆ?
ਅਸੀਂ ਤਾਂ ਇੱਕ ਨਹੀਂ ਕਿਹਾ ਵੀ ਤੁਸੀਂ ਨਾ ਪ੍ਰਮੋਟ ਕਰੋ, ਪਰ ਸਿਧਾਂਤਕ ਤੇ ਮਰਿਆਦਾ ਤੌਰ ਦੇ ਉੱਤੇ ਕਰੋ। ਸਿਧਾਂਤਾਂ ਦੇ ਪਹਿਲਾਂ ਖੁਦ ਖਰੇ ਉਤਰੋ ਤੇ ਫਿਰ ਤੁਸੀਂ ਅਗਲੇ ਨੂੰ ਗੱਲ ਕਰੋ। ਹੁਣ ਮੰਨ ਲਓ ਮੈਂ ਤੁਹਾਨੂੰ ਜੀਵਨ ਜਾਚ ਸਿਖਾ ਰਿਹਾ, ਮੈਂ ਐਗਜ਼ਾਮਪਲ ਤੁਹਾਨੂੰ ਕਹਾਂ ਦਾਰੂ ਨਾ ਪੀਓ ਕਰੋ, ਆਪ ਮੈਂ ਰਾਤ ਨੂੰ ਡੱਫਦਾ ਹੋਵਾਂ, ਮੇਰਾ ਤੁਹਾਨੂੰ ਸਮਝਾਇਆ ਕੀ ਫਾਇਦਾ? ਹੁਣ ਜਿਹੜੇ ਬੰਦੇ ਉੱਥੇ ਕਿਰਦਾਰ ਨਿਭਾ ਕੇ ਉਪਦੇਸ਼ ਦੇਣਗੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ, ਉਹਨਾਂ ਦਾ ਖੁਦ ਦਾ ਜੀਵਨ ਕਿੱਦਾਂ ਦਾ ਹੋਊਗਾ? ਸਵਾਲ ਤਾਂ ਇੱਥੇ ਇਹ ਆ ਬਸ। ਗੱਲ ਇੱਥੇ ਇਹ ਨਹੀਂ ਹੈ ਕਿ ਵੀ ਬਣਾਓ ਨਾ, ਮੈਂ ਕਹਿੰਦਾ ਮਾਡਰਨ ਟੈਕਨੀਕ ਯੂਜ਼ ਕਰੋ, ਵਧੀਆ ਗੱਲ ਆ। ਮਾਡਰਨ ਟੈਕਨੀਕ ਦੇ ਅਨੁਸਾਰ ਅੱਜ ਕੱਲ੍ਹ ਜੀਵਨ ਜਿਹੜਾ ਉਹ ਜੀਆ ਜਾ ਰਿਹਾ। ਨੌਜਵਾਨ ਬੱਚੇ ਬੱਚਿਆਂ ਦਾ ਪ੍ਰਭਾਵ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ, ਇਹ ਮੰਨਣਾ ਪਊਗਾ। ਪਰ ਉਹਦੀ ਵਰਤੋਂ ਇਸ ਤਰੀਕੇ ਨਾਲ ਕਰੋ ਵੀ ਇਹ ਨਾ ਹੋਵੇ ਵੀ ਅੱਜ ਉਹ ਤੁਹਾਡੇ ਵੱਲ ਵੇਖ ਕੇ, ਹਾਂ ਵੀ ਇਹ ਭਾਈ ਯੋਧਾ ਸੀ, ਇਹ ਕਿਰਦਾਰ ਬੜਾ ਤਗੜਾ ਸੀ, ਕੱਲ੍ਹ ਨੂੰ ਉਹੀ ਬੰਦਾ ਆਸ਼ਕੀ ਮਾਰਦਾ ਵਿਖਾਇਆ ਜਾਵੇ, ਫਿਰ ਉਹ ਬੱਚੇ ਦੇ ਦਿਮਾਗ 'ਚ ਕੀ ਬੈਠੂਗਾ ਵੀ ਜਿਹੜਾ ਇਹ ਕਿਰਦਾਰ ਇਹਦਾ ਇੱਦਾਂ ਦਾ ਕਿਰਦਾਰ ਆ। ਸੋ ਕਿਰਦਾਰ ਬਹੁਤ ਜ਼ਿਆਦਾ ਮੈਟਰ ਕਰਦਾ ਵੀਰ ਜੀ। ਜਿਹੜੇ ਬੰਦੇ ਇਹ ਫਿਲਮਾਂ 'ਚ ਰੋਲ ਕਰਦੇ ਨੇ, ਬੀਬੀਆਂ ਰੋਲ ਕਰਦੀਆਂ ਨੇ, ਕਿਰਦਾਰ ਮੈਟਰ ਕਰਦੇ ਉਹਨਾਂ ਦੇ।
ਦੋ ਸਵਾਲ, ਇੱਕ ਤਾਂ ਸੈਂਸਰ ਬੋਰਡ ਹੋਣਾ ਜ਼ਰੂਰੀ ਹੈ, ਦੂਜਾ ਸਿੱਖ ਬੱਚੇ ਬੱਚਿਆਂ ਨੂੰ ਮੌਕਾ ਮਿਲਣਾ ਚਾਹੀਦਾ, ਉਹ ਵੀ ਜੇ ਨਵੀਂ ਤਕਨੀਕ ਹੈ ਤਾਂ ਆਪਣੇ ਧਰਮ ਦਾ ਪ੍ਰਚਾਰ ਨਵੀਂ ਤਕਨੀਕ ਨਾਲ ਵੀ ਕਰਨ।
ਬਿਲਕੁਲ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਵੀ ਕਰਦਾ, ਇੱਕ ਸੈਂਸਰ ਬੋਰਡ ਹੋਣਾ ਜ਼ਰੂਰੀ ਆ। ਇੱਕ ਇੱਦਾਂ ਦੀ ਟੀਮ ਹੋਣੀ ਚਾਹੀਦੀ ਹੈ ਜਿਹੜੀ ਸਿੱਖ ਇਤਿਹਾਸ ਦੇ ਉੱਤੇ, ਹਾਂ ਜਿਹੜੇ ਗੁਰੂ ਸਾਹਿਬਾਨਾਂ ਦੇ ਰੋਲ ਨੇ ਜਾਂ ਸਾਡੇ ਸ਼ਹੀਦਾਂ ਦੇ ਰੋਲ ਨੇ, ਉਹ ਨਹੀਂ ਹੋ ਸਕਦੇ, ਨਹੀਂ ਹੋਣੇ ਚਾਹੀਦੇ। ਪਰ ਹਾਂ ਜਿਹੜੇ ਸਿੱਖ ਵਾਰੀਅਰ ਨੇ, ਸਾਡੇ ਯੋਧੇ ਨੇ, ਇਤਿਹਾਸ ਜਿਹੜਾ ਉਹਨੂੰ ਇੱਕ ਤਰੀਕੇ ਸਿਰ ਮਰਿਆਦਾ ਦੇ ਅਨੁਸਾਰ ਉਹਨੂੰ ਬਿਲਕੁਲ ਪੇਸ਼ ਕਰਨਾ ਚਾਹੀਦਾ, ਪੇਸ਼ ਕੀਤਾ ਜਾਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਜਨਰੇਸ਼ਨ ਅਜੇ ਗੁਰਮਤਿ ਤੋਂ ਹੀਣੀ ਆ, ਗੁਰਮਤਿ ਵੱਲ ਜ਼ਿਆਦਾ, ਕਿਉਂਕਿ ਸੁਭਾਵਿਕ ਆ, ਜਿਵੇਂ ਤੁਸੀਂ ਐਗਜ਼ਾਮਪਲ ਗੱਲ ਕੀਤੀ ਵੀ ਗੁਰਮਤਿ ਸਮਾਗਮ ਕਰੀਏ ਤੇ ਬੱਚਿਆਂ ਦੀ, ਨੌਜਵਾਨਾਂ ਦੀ ਗਿਣਤੀ ਬਹੁਤ ਘੱਟ ਹੁੰਦੀ। ਅਸੀਂ ਕਰ ਰਹੇ ਹਾਂ ਲੰਮੇ ਸਮੇਂ ਤੋਂ, ਸਾਨੂੰ ਪਤਾ ਸਿਰਫ ਚੰਦ ਕੁ ਹੁੰਦੇ ਨੇ। ਉਹਦਾ ਕਾਰਨ ਸੋਸ਼ਲ ਮੀਡੀਆ ਦਾ ਇਫੈਕਟ ਆ ਵੀ ਉਹ ਬੱਚੇ ਟੁੱਟੇ ਹੋਏ ਨੇ ਸਿਧਾਂਤਾਂ ਨਾਲੋਂ, ਮਰਿਆਦਾ ਨਾਲੋਂ। ਪਰ ਜੇ ਸੋਸ਼ਲ ਮੀਡੀਆ ਰਾਹੀਂ, ਮਾਡਰਨ ਟੈਕਨੀਕ ਰਾਹੀਂ ਉਹਨਾਂ ਬੱਚਿਆਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ। ਪਰ ਇੱਕ ਮੈਂ ਉਹਨੂੰ ਹੋਰ ਬੇਨਤੀ ਕਰਾਂ ਵੀ ਜਿਹੜਾ ਸਿੱਖੀ ਦਾ ਪ੍ਰਚਾਰ ਆ ਨਾ, ਸਿੱਖੀ ਦਾ ਪ੍ਰਚਾਰ ਪ੍ਰਸਾਰ ਆ, ਸਿੱਖੀ ਦਾ ਸਿਧਾਂਤ ਆ, ਇੰਨਾ ਵੀ ਸਾਡਾ ਬੇੜਾ ਗਰਕ ਨਹੀਂ ਹੋਇਆ ਵੀ ਸਾਨੂੰ ਫਿਲਮਾਂ ਦਾ ਸਹਾਰਾ ਲੈਣਾ ਪਵੇ। ਪਰ ਜੇ ਮੰਨ ਲਓ ਇੱਕ ਮਿੰਟ ਵਾਸਤੇ ਵੀ ਇੱਕ ਵੱਡਾ ਵਰਗ ਇਹ ਗੱਲ ਕਹਿੰਦਾ ਵੀ ਕੀ ਮਾੜਾ ਵਾ ਸੋਸ਼ਲ ਮੀਡੀਆ ਜਾਂ ਮਾਡਰਨ ਟੈਕਨੀਕ ਵਰਤਣ 'ਚ, ਤੇ ਵਰਤ ਲਓ, ਹਾਂ ਕੋਈ ਮੁਸ਼ਕਲ ਨਹੀਂ, ਮੈਂ ਕਹਿੰਦਾ ਵਰਤੋ।
ਆਪਣਾ ਇਤਿਹਾਸ ਦਿਖਾਉਣ ਵਿੱਚ।
ਪਰ ਉਹਦੇ ਵਿੱਚ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਜਿਹੜੇ ਮਨੁੱਖ ਤੁਹਾਡਾ ਕਿਰਦਾਰ ਨਿਭਾ ਰਹੇ ਨੇ, ਉਹਨਾਂ ਦਾ ਖੁਦ ਦਾ ਜੀਵਨ ਕਿੱਦਾਂ ਦਾ।
ਬਿਲਕੁਲ, ਧੰਨਵਾਦ ਜੀ। ਸੋ ਇਹ ਸਨ ਪਰਮਜੀਤ ਅਕਾਲੀ ਜੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਹੀ ਜਿਹੜੀਆਂ ਧਾਰਮਿਕ ਫਿਲਮਾਂ ਵਿੱਚ ਲੋਕ ਜਿਹੜੇ ਕਿਰਦਾਰ ਨਿਭਾਉਂਦੇ ਨੇ ਉਹਨਾਂ ਬਾਰੇ ਵਿਰੋਧ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਹੀ ਸੱਚੇ ਸੁੱਚੇ ਕਿਰਦਾਰ ਵਾਲੇ ਲੋਕ ਹੀ ਇਹ ਧਾਰਮਿਕ ਫਿਲਮਾਂ ਬਣਾਉਣ, ਜਿਹੜੀ ਕਿ ਗੁਰਮਰਿਆਦਾ ਅਨੁਸਾਰ ਹੋਣੀ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹ ਮੰਗ ਕੀਤੀ ਜਾਂਦੀ ਹੈ ਕਿ ਸਿੱਖ ਸੈਂਸਰ ਬੋਰਡ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਉਸ ਕਹਾਣੀ ਨੂੰ ਦੱਸਿਆ ਜਾਵੇ, ਉਸ ਇਤਿਹਾਸ ਨੂੰ ਦੱਸਿਆ ਜਾਵੇ, ਔਰ ਉਸ ਤੋਂ ਬਾਅਦ ਜੋ ਸਿੱਖ ਸੈਂਸਰ ਬੋਰਡ ਉਸ ਨੂੰ ਪਾਸ ਕਰੇ, ਉਸ ਤੋਂ ਬਾਅਦ ਜਿਹੜੇ ਗੁਰਸਿੱਖ ਬੱਚੇ ਬੱਚੀਆਂ ਨੇ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ ਤਾਂ ਜੋ ਆਪਣਾ ਉਹ ਧਰਮ ਦਾ ਪ੍ਰਚਾਰ ਕਰਨ ਤੇ ਉਹ ਆਪਣਾ ਇੱਕ ਰੋਜ਼ਗਾਰ ਦਾ ਸਾਧਨ ਬਣਾ ਸਕਣ। ਸੋ ਜ਼ਰੂਰੀ ਹੈ ਕਿ ਇਤਿਹਾਸ ਵੀ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ। ਜਿਵੇਂ ਫਿਲਮਾਂ, ਇਤਿਹਾਸਿਕ ਫਿਲਮਾਂ ਇਤਿਹਾਸ 'ਤੇ ਬਣਦੀਆਂ ਨੇ, ਇਸੇ ਤਰ੍ਹਾਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਪਰ ਗੁਰ ਮਰਿਆਦਾ ਅਨੁਸਾਰ ਹੀ ਬਣਨੀਆਂ ਚਾਹੀਦੀਆਂ ਨੇ।
ਨਵੇਂ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਅੱਗੇ ਆਉਣ ਦਾ ਵਧੀਆ ਮੌਕਾ ਮਿਲੇਗਾ। ਸਿੱਖ ਸੈਂਸਰ ਬੋਰਡ ਹੋਣਾ ਚਾਹੀਦਾ ਹੈ ਔਰ ਸਿੱਖ ਇਤਿਹਾਸਿਕ ਫਿਲਮਾਂ ਗੁਰਮਰਿਆਦਾ ਅਨੁਸਾਰ ਹੀ ਬਣਨੀਆਂ ਚਾਹੀਦੀਆਂ ਨੇ ਤੇ ਜਿਹੜੇ ਸੱਚੇ ਸੁੱਚੇ ਕਿਰਦਾਰ ਨੇ ਉਹੀ ਪੇਸ਼ ਹੋਣੇ ਚਾਹੀਦੇ ਨੇ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।